ਇਹ ਰੋਮਾਨੀਅਨ ਲੈਂਗੁਏਜ ਦੇ ਵਿੱਚ ਬੋਲਦੇ ਨੇ ਜੀ ਇਹਨੂੰ ਆਪਣਾ ਰੀਗਲ ਕਲਾਸੀਕਲ ਰਾਇਲ ਲੁੱਕ ਦੇ ਵਿੱਚ ਅਸੀਂ ਇਹਨੂੰ ਡਿਜ਼ਾਈਨ ਕੀਤਾ ਹੈ।
ਜੀ
ਕੰਪਲੀਟ ਵਾਸਤੂ ਨੂੰ ਧਿਆਨ ਦੇ ਵਿੱਚ ਰੱਖ ਕੇ ਅਸੀਂ ਡਿਜ਼ਾਈਨ ਕੀਤਾ। ਇਹ ਅਸੀਂ ਇਹਨੂੰ ਫੁੱਲੀ ਆਟੋਮੇਸ਼ਨ ਦੇ ਵਿੱਚ ਇਹਨੂੰ ਆਪਾਂ ਡਿਜ਼ਾਈਨ ਕੀਤਾ ਜੋ।
ਏਸੀ ਦਾ ਹੀ ਮੈਂ ਦੇਖ ਰਿਹਾ ਜੀ ਸੈਂਟਰਲੀ ਆਪਾਂ ਸਾਰਾ।
ਹਾਂਜੀ, ਇਹ ਵੀ ਆਰ ਵੀ ਏਸੀ ਹੈ ਜੀ। ਇਹ ਵਾਕ ਇਨ ਕਲੋਜ਼ਟ ਹੈ ਸਾਡੇ ਕੋਲੇ। ਇਹਦੀ ਤਕਰੀਬਨ ਡੋਰ ਤੋਂ ਲੈ ਕੇ ਐਂਡ ਤੱਕ ਦੀ ਇਹਦੀ ਜੋ ਲੈਂਥ ਹੈ, ਚਾਲੀ ਫੀਟ ਇਹਦੀ ਲੈਂਥ ਹੈ ਜੀ।
ਕੀ ਬਾਤ ਹੈ ਜੀ।
ਵਾਕਈ
ਕਿੰਨਾ ਸਮਾਂ ਲੱਗਿਆ ਜੀ ਕੰਪਲੀਸ਼ਨ ਤੇ ਇਹਨੂੰ ਟੋਟਲ?
ਇਹਨੂੰ ਤਕਰੀਬਨ ਦੋ ਸਾਲ ਦਾ ਟਾਈਮ ਲੱਗ ਗਿਆ ਜੀ ਇਹਨੂੰ। ਆਪਣਾ ਹੋਮ ਥੀਏਟਰ ਕਮ ਬਾਰ ਦੀ ਸਪੇਸ ਆ ਗਈ ਹੈ ਜੀ।
ਕਿੰਨੇ ਬਾਈ ਕਿੰਨੇ ਦਾ ਪਲਾਟ ਹੈ?
ਇਹ ਸਾਡੇ ਕੋਲੇ ਪੰਜਾਹ ਬਾਏ ਇੱਕ ਸੌ ਵੀਹ ਦਾ ਸੀਗਾ। ਇਹਦੀ ਗਿਆਰਾਂ ਹਜ਼ਾਰ ਸਕੇਅਰ ਫੀਟ ਏਰੀਆ ਆਪਾਂ ਇਹਦੇ ਤੇ ਬਿਲਟ ਅਪ ਕੀਤਾ ਜੀ।
ਸਤਿ ਸ਼੍ਰੀ ਅਕਾਲ ਦੋਸਤੋ, ਸ਼ਹਿਰ ਪਟਿਆਲੇ ਦੇ ਵਿੱਚ ਬਹੁਤ ਸੋਹਣਾ ਲਗਜ਼ਰੀਅਸ ਹਾਊਸ ਲੈ ਕੇ ਆਏ ਤੁਹਾਡੇ ਲਈ, ਜਿਹੜੇ ਤੇ ਜੇ ਗੱਲ ਕਰੀਏ ਨਾ, ਜਿੰਨੀ ਜ਼ਿਆਦਾ ਐਲੀਵੇਸ਼ਨ ਦੀ ਲੁੱਕ ਆ ਰਹੀ ਹੈ, ਉਸ ਤੋਂ ਕਿਤੇ ਜ਼ਿਆਦਾ ਇੰਟੀਰੀਅਰ ਦੇ ਵਿੱਚ ਬਾਈ ਹੋਰਾਂ ਨੇ ਬਰੀਕੀ ਨਾਲ ਕੰਮ ਕੀਤਾ। ਬਹੁਤ ਸੋਹਣਾ ਤੇ ਇੱਕ ਵੱਡਾ ਪ੍ਰੋਜੈਕਟ ਆ, ਲਗਭਗ ਗਿਆਰਾਂ ਹਜ਼ਾਰ ਸਕੇਅਰ ਫੁੱਟ ਦੇ ਵਿੱਚ ਬਣਿਆ ਹੋਇਆ, ਤੇ ਆਪਾਂ ਸਾਰੀ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ, ਸਭ ਤੋਂ ਪਹਿਲਾਂ ਤਾਂ ਆਪਣੀ ਫਰਮ ਦਾ ਨਾਮ?
ਮੇਰਾ ਨਾਮ architect Harjot Singh from Align Space Architects, Ludhiana ਸਾਡੀ ਫਰਮ ਹੈ ਜੀ।
ਜੀ ਜੀ ਜੀ। ਸਰ, ਜੇ ਗੱਲ ਕਰੀਏ ਸਭ ਤੋਂ ਪਹਿਲਾਂ ਨਾ ਪਲਾਟ ਸਾਈਜ਼ ਦੱਸੀਏ ਜੀ, ਕਿੰਨੇ ਬਾਈ ਕਿੰਨੇ ਦਾ ਪਲਾਟ ਹੈ?
ਇਹ ਸਾਡੇ ਕੋਲੇ ਪੰਜਾਹ ਬਾਏ ਇੱਕ ਸੌ ਵੀਹ ਦਾ ਸੀਗਾ। ਇਹਦੀ ਪੰਜਾਹ ਇਹਦਾ ਫਰੰਟ ਆ ਤੇ ਇੱਕ ਸੌ ਵੀਹ ਇਹਦੀ ਲੈਂਥ ਹੈ ਜੀ।
ਜੀ
ਤਕਰੀਬਨ ਇਹ ਛੇ ਸੌ ਛਿਆਹਠ ਗਜ ਦਾ ਇਹ ਪਲਾਟ ਸੀਗਾ ਇਹਦਾ ਸਾਈਜ਼, ਤੇ ਤਕਰੀਬਨ ਇਹਦੇ ਤੇ ਜੋ ਬਿਲਟ ਅਪ ਏਰੀਆ ਆਪਣਾ ਗਿਆਰਾਂ ਹਜ਼ਾਰ ਸਕੇਅਰ ਫੀਟ ਏਰੀਆ ਆਪਾਂ ਇਹਦੇ ਤੇ ਬਿਲਟ ਅਪ ਕੀਤਾ ਜੀ।
ਜੀ ਠੀਕ ਹੈ ਜੀ।
ਜੀ
ਸਰ, ਜੇ ਐਲੀਵੇਸ਼ਨ ਦੀ ਗੱਲ ਕਰੀਏ, ਐਕਸਟੀਰੀਅਰ ਦੀ ਗੱਲ ਕਰੀਏ, ਤਾਂ ਡਿਜ਼ਾਈਨ ਕਿਹਦੇ ਨਾਲ ਮੈਚ ਕਰਦਾ?
ਜੀ
ਮਤਲਬ ਕਲਾਸੀਕਲ ਆ ਗਿਆ, ਨਿਊ ਕਲਾਸੀਕਲ ਆ ਗਿਆ ਜਾਂ?
ਰੋਮਾਨੀਅਨ ਲੈਂਗੁਏਜ ਦੇ ਵਿੱਚ ਬੋਲਦੇ ਨੇ ਜੀ ਇਹਨੂੰ ਆਪਣਾ ਰੀਗਲ।
ਜੀ
ਰੀਗਲ ਦਾ ਮਤਲਬ ਰਾਇਲ। ਇਹ ਜੋ ਆਪਾਂ ਰਾਇਲ ਸਿਟੀ ਆਫ ਪੰਜਾਬ ਪਟਿਆਲਾ ਦੇ ਵਿੱਚ ਆ, ਤਾਂ ਅਸੀਂ ਇਹਦਾ ਨਾਮ ਰੀਗਲ ਰੱਖਿਆ ਤੇ ਰਾਇਲ ਇਹਦੀ ਲੁੱਕ ਹੈ।
ਠੀਕ ਹੈ ਜੀ, ਠੀਕ ਹੈ ਜੀ। ਜਿਹੜੀ ਲੁੱਕ ਦਿੰਦੀ
ਹਾਂਜੀ, ਰਾਇਲ ਲੁੱਕ ਹੈ ਤੇ ਇਹ ਕਲਾਸੀਕਲ ਰਾਇਲ ਲੁੱਕ ਦੇ ਵਿੱਚ ਅਸੀਂ ਇਹਨੂੰ ਡਿਜ਼ਾਈਨ ਕੀਤਾ ਹੈ ਜੀ।
ਜੀ ਜੀ। ਸਰ, ਅੰਦਰ ਜਾਣ ਤੋਂ ਪਹਿਲਾਂ ਜੇ ਗੱਲ ਕਰੀਏ, ਇੱਧਰ ਲਾਉਣ ਦਿੱਤਾ ਛੋਟਾ ਜਿਹਾ ਇੱਕ।
ਹਾਂਜੀ, ਇਹ ਤਕਰੀਬਨ ਸਾਡੇ ਕੋਲੇ ਫਰੰਟ ਤੇ ਅਸੀਂ ਪੰਦਰਾਂ ਕੁ ਫੀਟ ਦੀ ਸਪੇਸ ਛੱਡੀ ਸੀਗੀ, ਇਹ ਗ੍ਰੀਨਰੀ ਨੂੰ ਇਹਦੇ 'ਚ ਮੇਨਟੇਨ ਕੀਤੀ ਹੈ ਜੀ।
ਜੀ ਜੀ ਜੀ। ਇਸ ਤੋਂ ਅੱਗੇ ਸਰ ਜੇ ਗੱਲ ਕਰੀਏ, ਐਂਟਰੀ ਸਰ ਇਧਰੋਂ ਵੀ ਦਿੱਤੀ ਹੋਈ ਹੈ, ਯੂਪੀਵੀਸੀ ਵਿੰਡੋਜ਼ ਦਿੱਤੀਆਂ ਹੋਈਆਂ?
ਇਹ ਇਹ ਨਹੀਂ, ਐਲੂਮੀਨੀਅਮ ਵਿੰਡੋਜ਼ ਦੇ ਵਿੱਚ ਨੇ ਜੀ ਇਹ।
ਜੀ
ਇਹ ਆਪਾਂ ਇਹਦੀਆਂ ਸਾਰੀਆਂ ਜੋ ਟੋਟਲ ਵਿੰਡੋਜ਼ ਨੇ, ਅਸੀਂ ਐਲੂਮੀਨੀਅਮ ਦੇ ਵਿੱਚ ਰੱਖੀਆਂ ਹੋਈਆਂ ਨੇ ਤੇ ਐਂਟਰੈਂਸ ਇਹਦੀ ਇਸ ਸਾਈਡ ਤੋਂ ਹੀ ਹੈ।
ਜੀ
ਇਹ ਦੋ ਗੱਡੀਆਂ ਦਾ ਆਪਣੇ ਕੋਲ ਖੁੱਲ੍ਹਾ ਡੁੱਲਾ ਪੋਰਚ ਆ ਜਾਂਦਾ, ਇੱਥੇ ਦੋ ਗੱਡੀਆਂ ਈਜ਼ੀਲੀ ਲੱਗ ਜਾਣਗੀਆਂ ਜੀ।
ਠੀਕ ਹੈ ਜੀ। ਸਰ, ਜੇ ਸਰ ਗੱਲ ਕਰੀਏ, ਜਿਵੇਂ ਮੈਂ ਦੇਖ ਰਿਹਾ ਤੁਸੀਂ ਦੱਸ ਵੀ ਰਹੇ ਸੀਗੇ, ਅਕੋਰਡਿੰਗ ਟੂ ਵਾਸਤੂ ਵੀ ਆਪਾਂ।
ਜੀ ਜੀ ਹਾਂਜੀ, ਇਹ ਕੰਪਲੀਟ ਵਾਸਤੂ ਨੂੰ ਧਿਆਨ ਦੇ ਵਿੱਚ ਰੱਖ ਕੇ ਅਸੀਂ ਡਿਜ਼ਾਈਨ ਕੀਤਾ। ਇਹ ਸਾਊਥ ਫੇਸ ਸੀਗਾ ਜੀ ਇਹਦਾ, ਤੇ ਹਾਂਜੀ, ਇਹਦਾ ਸਾਊਥ ਫੇਸ ਹੈ ਤੇ ਕੰਪਲੀਟ ਇਹ ਵਾਸਤੂ ਨੂੰ ਮਾਈਂਡ ਦੇ ਵਿੱਚ ਰੱਖ ਕੇ ਅਸੀਂ ਇਹਨੂੰ ਡਿਜ਼ਾਈਨ ਕੀਤਾ ਜੀ।
ਜੀ ਜੀ। ਸਰ, ਚੱਲੀਏ ਜੀ ਅੱਗੇ ਫਿਰ ਜੀ।
ਹਾਂਜੀ ਹਾਂਜੀ
ਲਓ ਵੀ ਦੋਸਤੋ, ਬਹੁਤ ਸੋਹਣੀ ਐਂਟਰੀ ਇੱਕ ਅਲੱਗ ਤਰੀਕੇ ਨਾਲ ਬਾਈ ਹੋਰਾਂ ਨੇ ਬਣਾਈ ਆ। ਤੇ ਇਧਰੋਂ ਜੇ ਗੱਲ ਕਰੀਏ, ਪੂਰੀ ਓਪਨ ਇੱਕ ਗਲੀ ਦਿੱਤੀ ਹੈਗੀ। ਜੀ।
ਹਾਂਜੀ, ਇਹ ਬੈਕ ਸਾਈਡ ਤੇ ਸਾਡੇ ਕੋਲੇ ਸਰਵੈਂਟ ਸਟੇਅਰ ਆ ਜਾਂਦੀ ਹੈ ਜੀ, ਤੇ ਸੈਕੰਡ ਫਲੋਰ ਤੇ ਆਪਣੇ ਕੋਲੇ ਸਰਵੈਂਟ ਏਰੀਆ, ਤੇ ਬਾਹਰੋਂ ਬਾਹਰ ਸਰਵੈਂਟ ਦੀ ਐਂਟਰੀ ਨੂੰ ਆਪਾਂ ਮਾਈਂਡ 'ਚ ਰੱਖ ਕੇ ਇਹਨੂੰ ਡਿਜ਼ਾਈਨ ਕੀਤਾ।
ਠੀਕ ਹੈ ਜੀ। ਜੀ। ਠੀਕ ਹੈ
ਫੁੱਲੀ ਆਟੋਮੇਸ਼ਨ ਦੇ ਵਿੱਚ ਇਹਨੂੰ ਆਪਾਂ ਡਿਜ਼ਾਈਨ ਕੀਤਾ, ਜੋ ਲੇਟੈਸਟ ਲਗਜ਼ੀਰੀਅਸ ਦੇ ਵਿੱਚ ਆਪਾਂ ਜੋ ਜੋ ਸਾਡੀਆਂ ਰਿਕੁਆਇਰਮੈਂਟਸ ਹੁੰਦੀਆਂ ਨੇ ਉਹਨੂੰ ਮਾਈਂਡ 'ਚ ਰੱਖਦੇ ਹੋਏ ਇਹਨੂੰ ਕੰਪਲੀਟ ਆਪਾਂ ਆਟੋਮੇਸ਼ਨ ਦੇ ਨਾਲ ਇਹਨੂੰ ਡਿਜ਼ਾਈਨ ਜੀ।
ਜੀ। ਜੀ। ਠੀਕ ਹੈ ਜੀ। ਤੇ ਸਰ ਜੋ ਜੇ ਗੱਲ ਕਰੀਏ ਡੋਜ਼ ਦਾ ਕੰਮ ਹੋਇਆ ਲੱਕੜ ਦਾ ਜਿੰਨਾ ਵੀ ਇਹ ਟੀਕ ਦੇ ਵਿੱਚ ਹੋਇਆ ਹੋਇਆ?
ਹਾਂਜੀ, ਇਹ ਸਾਰਾ ਐਮਪੀ ਟੀਕ ਦੇ ਵਿੱਚ ਹੈ ਜੀ।
ਜੀ।
ਐਂਟਰੀ ਤੇ ਹੀ ਆਪਣੇ ਕੋਲੇ ਡਬਲ ਹਾਈਟ ਐਂਟਰੈਂਸ ਫਾਰ ਆ ਜਾਂਦਾ। ਤੁਸੀਂ ਦੇਖੋਗੇ ਆਪਾਂ ਉੱਪਰ ਇੱਕ ਸ਼ੈਂਡਲੀਅਰ, ਹਾਂਜੀ, ਇਹਦੇ 'ਚ ਪਲੇਸ ਕੀਤਾ ਜੀ।
ਜੀ ਸਰ। ਬਹੁਤ ਸੋਹਣਾ ਜੀ। ਜੀ। ਤੇ ਇੱਥੋਂ ਸਿੱਧੀ ਬਾਹਰ ਨੂੰ ਵੀ ਲੁੱਕ ਆਉਂਦੀ ਹੈਗੀ, ਬਾਹਰ ਨੂੰ ਵੀ ਆਪਣਾ ਜੇ ਕਹਿ ਦਈਏ, ਕਿਉਂਕਿ ਸ਼ਹਿਰਾਂ ਦੇ ਵਿੱਚ ਇਹ ਪ੍ਰੋਬਲਮ ਰਹਿੰਦੀ ਆ, ਦੇਖਣਾ ਪੈਂਦਾ ਕੌਣ ਆਇਆ ਕੌਣ ਗਿਆ।
ਹਾਂਜੀ ਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ ਪ੍ਰੋਪਰ ਨਾਲੇ ਲਾਈਟ ਔਰ ਵੈਂਟੀਲੇਸ਼ਨ ਨੂੰ ਮਾਈਂਡ 'ਚ ਰੱਖ ਕੇ ਆਪਾਂ ਇਹਨੂੰ ਡਿਜ਼ਾਈਨ ਕੀਤਾ ਸੀਗਾ।
ਜੀ। ਜੀ ਸਰ।
ਐਂਟਰੈਂਸ ਦੇ ਨਾਲ ਹੀ ਆਪਣੇ ਕੋਲੇ ਇੱਕ ਆਫਿਸ ਆ ਜਾਂਦਾ ਛੋਟਾ ਜਿਹਾ।
ਠੀਕ ਹੈ ਜੀ।
ਹਾਂਜੀ, ਇਹਦਾ ਫਰਨੀਚਰ ਹਲੇ ਪੈਂਡਿੰਗ ਹੈ ਜੀ।
ਜੀ। ਜੀ। ਤੇ ਇਸ ਤੋਂ ਅੱਗੇ ਸਰ ਜੇ ਗੱਲ ਕਰੀਏ, ਲਓ ਵੀ ਦੋਸਤੋ, ਸਭ ਤੋਂ ਇੱਕ ਵੱਡੀ ਗੱਲ ਜਿਹੜੀ ਖਾਸ ਹੁੰਦੀ ਹੈ ਨਾ, ਬਹੁਤ ਸਾਰੇ ਮੈਂ ਘਰ ਦਿਖਾਏ ਨੇ, ਬਹੁਤ ਸਾਰੇ ਲਿਵਿੰਗ ਏਰੀਆ ਦਿਖਾਏ ਨੇ, ਤਾਂ ਬਹੁਤ ਛੋਟਾ ਲਿਵਿੰਗ ਏਰੀਆ ਹੁੰਦਾ ਹੈਗਾ, ਪਰ ਇੱਥੇ ਲਿਵਿੰਗ ਏਰੀਆ ਨਾ ਮਤਲਬ ਜਿੱਥੋਂ ਤੱਕ ਤੁਹਾਡੀ ਨਿਗਾਹ ਜਾਂਦੀ ਉੱਥੋਂ ਤੱਕ ਲਿਵਿੰਗ ਏਰੀਆ ਦਿੱਤਾ ਹੋਇਆ ਪ੍ਰੋਪਰ।
ਜੀ। ਇਹਦੀ ਲੈਂਥ ਤਕਰੀਬਨ ਸੱਠ ਫੁੱਟ ਲੈਂਥ ਹੈ ਜੀ ਇਹਦੀ, ਜੋ ਆਪਣੀ ਫੈਮਿਲੀ ਲੌਬੀ ਦੀ ਹੈ, ਇੱਥੋਂ ਲੈ ਕੇ ਉਹ ਤੱਕ ਸੱਠ ਬਾਏ ਤਕਰੀਬਨ ਪੱਚੀ ਫੁੱਟ ਇੱਥੋਂ ਹੋ ਜਾਂਦੀ ਹੈ ਜੀ ਇਹ।
ਠੀਕ ਹੈ ਜੀ। ਜੀ।
ਜੀ, ਐਂਟਰੈਂਸ ਦੇ ਨਾਲ ਹੀ ਜੀ ਆਪਣੇ ਕੋਲੇ ਆ ਜਾਂਦਾ ਡਰਾਇੰਗ ਰੂਮ।
ਤੇ ਜੀ, ਡਰਾਇੰਗ ਰੂਮ ਦੇ ਵਿੱਚ ਵੀ ਪੂਰਾ ਸੋਫਾ ਸੈੱਟ ਹੈ ਜਿਹੜਾ, ਪੂਰੀ ਰਾਇਲ ਲੁੱਕ।
ਹਾਂਜੀ, ਪ੍ਰੋਪਰ ਜਿੱਦਾਂ ਤੁਹਾਨੂੰ ਦੱਸ ਚੁੱਕੇ ਆ ਵੀ ਰਾਇਲ ਉਦੋਂ ਥੀਮ ਨੂੰ ਆਪਾਂ ਮਾਈਂਡ 'ਚ ਰੱਖ ਕੇ ਸਭ ਡਿਜ਼ਾਈਨ ਕੀਤਾ, ਤਾਂ ਕਲਾਸੀਕਲ ਲੁੱਕ ਦੇ ਵਿੱਚ ਤੁਸੀਂ ਦੇਖੋਗੇ ਸਭ ਕੁਝ, ਫਰਨੀਚਰ ਹੋ ਗਿਆ, ਸੀਲਿੰਗ ਹੋ ਗਈ, ਈਵਨ ਕਿ ਫੈਨ ਹੋ ਗਿਆ, ਸਾਰਾ ਕੁਝ ਆਪਾਂ ਕਲਾਸੀਕਲ ਦੇ ਵਿੱਚ ਹੀ ਡਿਜ਼ਾਈਨ ਕੀਤਾ ਜੀ।
ਜੀ। ਠੀਕ ਹੈ ਜੀ। ਏਸੀ ਦਾ ਵੀ ਮੈਂ ਦੇਖ ਰਿਹਾ ਜੀ ਸੈਂਟਰਲੀ ਆਪਾਂ ਸਾਰਾ।
ਹਾਂਜੀ, ਇਹ ਵੀ ਆਰ ਵੀ ਏ ਸੀ ਹੈ ਜੀ ਇਹ ਆਪਣਾ, ਤੇ ਪੂਰੇ ਘਰ ਦੇ ਵਿੱਚ ਇਹਨੂੰ ਆਪਾਂ ਵੀ ਆਰ ਵੀ ਦੇ ਨਾਲ ਡਿਜ਼ਾਈਨ ਕੀਤਾ ਜੀ।
ਜੀ। ਠੀਕ ਹੈ ਸਰ। ਤੇ ਆਜੋ ਅੱਗੇ ਚੱਲਦੇ ਹਾਂ ਜੀ। ਸਰ ਗਰਾਊਂਡ ਫਲੋਰ ਤੇ ਜੇ ਗੱਲ ਕਰੀ ਕੀ ਕੀ ਆ ਗਿਆ, ਜਿਵੇਂ ਡਰਾਇੰਗ ਰੂਮ ਆ ਗਿਆ ਜੀ, ਕਿੰਨੇ ਰੂਮ?
ਹਾਂਜੀ, ਗਰਾਊਂਡ ਫਲੋਰ ਤੇ ਆਪਾਂ ਦੋ ਬੈੱਡਰੂਮ, ਇੱਕ ਆਫਿਸ ਸਪੇਸ ਹੋ ਗਈ ਹੈ ਜੀ, ਡਬਲ ਹਾਈਟ ਡਾਈਨਿੰਗ ਹੋ ਗਿਆ, ਕਿਚਨ ਡਰਾਈ ਤੇ ਆਇਲੀ ਕਿਚਨ ਹੋ ਗਈ ਹੈ।
ਜੀ। ਜੀ। ਠੀਕ ਹੈ ਜੀ।
ਇਹ ਆਪਣੇ ਘਰ ਦਾ ਫਸਟ ਬੈੱਡਰੂਮ ਆ ਜਾਂਦਾ ਜੀ, ਮਾਸਟਰ ਬੈੱਡਰੂਮ ਜੀ।
ਜੀ। ਬਹੁਤ ਖੁੱਲ੍ਹਾ ਡੁੱਲਾ ਜੀ, ਕਿੰਨੇ ਬਾਈ ਕਿੰਨੇ ਦਾ?
ਇਹ ਤਕਰੀਬਨ ਵੀਹ ਬਾਏ ਪੰਦਰਾਂ ਇਹਦਾ ਸਾਈਜ਼ ਹੈ ਜੀ ਮਾਸਟਰ।
ਠੀਕ ਹੈ ਜੀ।
ਹਾਂਜੀ, ਇਹ ਮਾਸਟਰ ਬੈੱਡਰੂਮ।
ਜੀ। ਲਓ ਵੀ ਦੋਸਤੋ, ਆ ਜਾਓ ਇੱਕ ਵਾਰ ਧਿਆਨ ਨਾਲ ਵੀਡੀਓ ਸ਼ੇਅਰ ਜ਼ਰੂਰ ਕਰੀ ਚੱਲਿਓ। ਅੱਗੇ ਬਾਈ ਹੋਰਾਂ ਨੇ ਬਹੁਤ ਸੋਹਣਾ ਕੰਮ ਕੀਤਾ ਹੋਇਆ
ਹਾਂਜੀ, ਜਿੱਦਾਂ ਮਾਸਟਰ ਬੈੱਡਰੂਮ ਹੈ, ਮਾਸਟਰ ਬੈੱਡਰੂਮ ਦੇ ਨਾਲ ਆਪਾਂ ਨੂੰ ਮਾਸਟਰ ਡਰੈਸਿੰਗ ਕਮ ਆਪਣਾ ਟਾਇਲਟ ਹੈ। ਇਹ ਵਾਕ ਇਨ ਕਲੋਜ਼ਟ ਹੈ ਸਾਡੇ ਕੋਲੇ।
ਜੀ।
ਇਹਦੀ ਤਕਰੀਬਨ ਡੋਰ ਤੋਂ ਲੈ ਕੇ ਐਂਡ ਤੱਕ ਦੀ ਇਹਦੀ ਜੋ ਲੈਂਥ ਹੈ, ਚਾਲੀ ਫੀਟ ਇਹਦੀ ਲੈਂਥ ਹੈ ਜੀ, ਵਾਕ ਇਨ ਕਲੋਜ਼ਟ ਪਲੱਸ ਆਪਣਾ ਟਾਇਲਟ ਦੀ ਜੀ।
ਕਿਆ ਬਾਤ ਹੈ ਜੀ। ਠੀਕ ਹੈ ਜੀ। ਮਤਲਬ ਪੂਰਾ ਖੁੱਲਾ ਡੁੱਲਾ ਜੇ ਕਹਿ ਦਈਏ, ਡਰੈਸਿੰਗ ਦੇਖਦੇ ਆਮ ਪੰਜ ਜਾਂ ਦਸ ਫੁੱਟ ਹੁੰਦਾ ਗਾ ਤੇ ਆਪਾਂ ਚਾਲੀ ਫੁੱਟ ਤੱਕ ਪ੍ਰੋਪਰ ਦਿੱਤਾ ਗਾ।
ਜੀ ਜੀ ਹਾਂਜੀ, ਕਲਾਇੰਟ ਦੀ ਡਿਮਾਂਡ ਸੀਗੀ ਵੀ ਆਪਾਂ ਨੂੰ ਸਾਨੂੰ ਵਾਕ ਇਨ ਕਲੋਜ਼ਟ ਚਾਹੀਦੇ ਨੇ ਜੀ, ਤਾਂ ਉਸ ਚੀਜ਼ ਨੂੰ ਆਪਾਂ ਮਾਈਂਡ 'ਚ ਰੱਖ ਕੇ ਸਾਰਾ ਡਿਜ਼ਾਈਨ ਕੀਤਾ ਹੈ।
ਜੀ ਜੀ
ਤੁਸੀਂ ਦੇਖੋਗੇ ਜੀ, ਆਪਾਂ ਇਹਦੇ 'ਚ ਅੰਦਰ ਹੀ ਆਪਣਾ ਇੱਕ ਪ੍ਰੈਸ ਦੇ ਲਈ ਸਪੇਸ ਦਿੱਤੀ ਹੋਈ ਹੈ, ਪ੍ਰੈਸ ਟੇਬਲ ਹੋ ਗਿਆ, ਬਾਕੀ ਇਹ ਚੈਸਟ ਡਰਾਅਰਸ ਆ ਗਏ ਨੀਚੇ ਇਹਦੇ।
ਠੀਕ ਹੈ ਜੀ। ਜੀ।
ਉਸ ਤੋਂ ਬਾਅਦ ਇਹ ਓਪਨ ਵਾਕ ਵਾਕ ਇਨ ਵਾਰਡਰੋਬਸ ਹੋ ਗਈਆਂ।
ਜੀ
then ਉਸ ਤੋਂ ਬਾਅਦ ਕਵਰਡ ਆਪਣੀ ਵਾਰਡਰੋਬਸ ਨੇ।
ਜੀ
ਇੱਥੇ ਆਪਣਾ ਇੱਕ ਛੋਟਾ ਜਿਹਾ ਸਿਟਿੰਗ ਏਰੀਆ ਹੋ ਗਿਆ, ਜਿੱਦਾਂ ਆਪਾਂ ਚੇਂਜ ਕਰਨਾ ਜਾਂ ਕੁਝ ਕਰਨਾ ਤਾਂ ਉਹਦੇ ਲਈ ਆਪਾਂ ਇੱਥੇ ਬੈਠ ਸਕਦੇ ਹਾਂ, ਬੈਠ ਕੇ ਆਪਾਂ ਚੇਂਜ ਕਰ ਸਕਦੇ ਹਾਂ।
ਠੀਕ ਹੈ ਜੀ।
ਉਸ ਤੋਂ ਬਾਅਦ ਇਸ ਸਾਈਡ ਆਪਣੇ ਕੋਲੇ ਕਲੋਜ਼ਡ ਡਬਲਯੂ ਸੀ ਏਰੀਆ ਤੋਂ ਮਾਸਟਰ ਟਾਇਲਟ ਹੈ, ਇਹਦੇ 'ਚ ਆਪਾਂ ਡਬਲ ਬੇਸਨ ਪਲਾਨ ਕੀਤੇ ਸੀਗੇ।
ਜੀ ਜੀ ਜੀ।
ਉਸ ਤੋਂ ਬਾਅਦ ਇੱਧਰ ਆਪਣੇ ਕੋਲੇ ਆ ਗਿਆ ਸੋਨਾ ਬਾਥ ਆ ਗਿਆ ਐਂਡ ਸਟੀਮ ਬਾਥ ਦੇ ਨਾਲ ਆਪਣਾ ਸ਼ਾਵਰ ਏਰੀਆ ਆ ਗਿਆ ਜੀ ਇੱਧਰ।
ਠੀਕ ਹੈ ਜੀ। ਠੀਕ ਹੈ ਜੀ।
ਜੀ
ਤੇ ਇੱਧਰ ਸੋਨਾ ਬਾਥ ਵੀ ਪ੍ਰੋਪਰ ਇਹਦੇ ਵਿੱਚ ਹੀ ਦਿੱਤਾ ਹੋਇਆ ਨਾ ਜੀ।
ਜੀ ਹਾਂਜੀ
ਆ ਦੇਖ ਸਕਦੇ ਹੋ ਦੋਸਤੋ, ਮਤਲਬ ਜੋ ਲਗਜ਼ਰੀਅਸ ਨੂੰ ਡਿਫਾਈਨ ਕਰੇ, ਲਗਜ਼ਰੀਅਸ ਹਾਊਸ ਦੇ ਵਿੱਚ ਇੱਕ ਚੀਜ਼ ਹੋਣੀ ਚਾਹੀਦੀ ਹੈ, ਉਹ ਲਗਭਗ ਕੰਪਲੀਸ਼ਨ ਇਹਦੇ ਵਿੱਚ ਹੈਗਾ ਆਪਾਂ ਨੂੰ ਮਿਲੂਗਾ।
ਜੀ ਹਾਂਜੀ, ਜੋ ਕੰਪਲੀਟ ਆਪਾਂ ਆਪਣੀ ਜੋ ਰਿਕੁਆਇਰਮੈਂਟ ਰਹਿੰਦੀਆਂ ਨੇ ਲਗਜ਼ੀਰੀਅਸ ਦੇ ਵਿੱਚ, ਆਪਾਂ ਕੋਸ਼ਿਸ਼ ਕੀਤੀ ਆ ਉਹਨੂੰ ਪ੍ਰੋਪਰ ਕਲਾਇੰਟ ਨੂੰ ਫੁੱਲਫਿਲ ਕਰਨ ਦੀ, ਕਲਾਇੰਟਸ ਦੀ ਰਿਕੁਆਇਰਮੈਂਟ ਫੁੱਲਫਿਲ ਕਰਨ ਦੀ।
ਠੀਕ ਹੈ ਜੀ। ਜੀ, ਉੱਪਰ ਵੀ ਦੇਖ ਸਕਦੇ ਹੋ ਦੋਸਤੋ, ਪੂਰੇ ਫੈਂਸੀ ਪੱਖੇ ਤੇ ਹਰ ਤਰ੍ਹਾਂ ਦੀ ਕੋਸ਼ਿਸ਼ ਕੀਤੀ ਹੈ।
ਜੀ ਜੀ
ਇੱਕ ਬਾਈ ਕਲਰ ਕੰਬੀਨੇਸ਼ਨ ਬਹੁਤ ਸੋਹਣਾ ਸਿਲੈਕਟ ਕੀਤਾ ਤੁਸੀਂ ਮਤਲਬ।
ਹਾਂਜੀ, ਇਹ ਅਸੀਂ ਇਹਨੂੰ ਬੇਜ ਔਰ ਗ੍ਰੇ ਥੀਮ ਦੇ ਵਿੱਚ ਲੈ ਕੇ ਚੱਲੇ ਹਾਂ। ਕੁਝ ਆਪਣਾ ਏਰੀਆ ਆਪਾਂ ਇਹਨੂੰ ਬੇਜ ਕਲਰ ਦੇ ਵਿੱਚ ਰੱਖਿਆ ਔਰ ਬਾਕੀ ਦਾ ਆਪਾਂ ਗ੍ਰੇਸ਼ ਦੇ ਟੋਨ ਦੇ ਵਿੱਚ ਰੱਖਿਆ।
ਜੀ
ਤੁਸੀਂ ਦੇਖ ਰਹੇ ਹੋਵੋਗੇ ਸਾਰਾ ਸੈਂਸਰ ਬੇਸਡ ਆ, ਆਟੋਮੇਸ਼ਨ ਦੇ ਨਾਲ ਹੈ, ਤੇ ਜਦੋਂ ਆਪਾਂ ਐਂਟਰ ਕਰਦੇ ਹਾਂ ਤਾਂ ਆਟੋਮੈਟਿਕਲੀ ਇਹਦੀਆਂ ਲਾਈਟਸ ਔਨ ਹੋ ਜਾਂਦੀਆਂ ਨੇ।
ਠੀਕ ਹੈ ਜੀ। ਜੀ ਜੀ। ਤੇ ਸਰ ਜੇ ਗੱਲ ਕਰੀਏ ਫਲੋਰ ਤੇ ਟਾਈਲਸ ਲੱਗੀ ਹੋਈ ਹੈ ਸਰ ਇਹ?
ਨਹੀਂ ਜੀ, ਇਹ ਇਟਾਲੀਅਨ ਪੱਥਰ ਹੈ ਜੀ।
ਇਟਾਲੀਅਨ, ਠੀਕ ਹੈ ਜੀ,
ਹਾਂਜੀ, ਕੰਪਲੀਟ ਹੈ, ਫੁੱਲੀ ਹਾਊਸ ਦੇ ਵਿੱਚ ਆਪਾਂ ਇਟਾਲੀਅਨ ਪੱਥਰ ਯੂਜ਼ ਕੀਤਾ ਜੀ।
ਮਾਰਬਲ ਯੂਜ਼ ਕੀਤਾ ਜੀ।
ਜੀ
ਤੇ ਆਜੋ ਸਰ ਅੱਗੇ ਚੱਲਦੇ ਹਾਂ ਜੀ। ਤੇ ਦੋਸਤੋ ਵੀਡੀਓ ਦੇ ਨਾਲ ਜੁੜੇ ਰਹੋ, ਸ਼ੇਅਰ ਜ਼ਰੂਰ ਕਰੀ ਚੱਲਿਓ।
ਜੀ
ਤੇ ਹੁਣ ਜੇ ਗੱਲ ਕਰੀਏ ਜੀ ਸਟੇਅਰ ਦੀ, ਆਪਾਂ ਗੱਲ ਕਰਾਂਗੇ ਫਸਟ ਫਲੋਰ ਜਾਣ ਵੇਲੇ, ਉਸ ਤੋਂ ਪਹਿਲਾਂ
ਜੀ ਜਿੱਦਾਂ ਤੁਸੀਂ ਦੇਖੋ ਐਂਟਰੈਂਸ ਤੇ ਲੈਫਟ ਸਾਈਡ ਆਪਣਾ ਡਰਾਇੰਗ ਰੂਮ ਹੈ, ਤਾਂ ਇਸ ਸਾਈਡ ਆਪਣੀ ਫੈਮਿਲੀ ਲੌਬੀ ਹੈ।
ਜੀ।
ਤਾਂ ਅਸੀਂ ਇੱਥੇ ਇੱਕ ਪਾਰਟੀਸ਼ਨ ਪਲਾਨ ਕੀਤੀ ਸੀਗੀ। ਇੱਕ ਤਾਂ ਆਪਣੇ ਘਰ ਨੂੰ ਬਿਊਟੀਫਾਈ ਕਰ ਰਹੀ ਆ, ਦੂਸਰਾ ਆਪਣੀ ਫੈਮਿਲੀ ਇਸ ਸਾਈਡ ਬੈਠੀ ਆ, ਤਾਂ ਅਗਰ ਕੋਈ ਗੈਸਟ ਆ ਵੀ ਰਿਹਾ ਤਾਂ ਆਪਣੀ ਇੱਕ ਪ੍ਰਾਈਵੇਸੀ ਮੇਨਟੇਨ ਰਹਿੰਦੀ ਹੈ ਜੀ।
ਜੀ
ਉਸ ਚੀਜ਼ ਨੂੰ ਮਾਈਂਡ 'ਚ ਰੱਖ ਕੇ ਆਪਾਂ ਇੱਕ ਇਹ ਪਾਰਟੀਸ਼ਨ ਪਲਾਨ ਕੀਤੀ ਹੈ।
ਜੀ ਸਰ। ਜੀ।
Then ਇਹਦੇ ਨਾਲ ਆਪਣਾ ਲੌਬੀ ਦੇ ਲਈ ਆਪਣਾ ਪਾਊਡਰ ਟਾਇਲਟ ਆ ਜਾਂਦਾ, ਜਿਹਨੂੰ ਆਪਾਂ ਹਾਫ ਟਾਇਲਟ ਵੀ ਬੋਲ ਦਿੰਦੇ ਆ।
ਜੀ ਸਰ। ਜੀ।
ਇਹਦਾ ਡੋਰ ਆਪਾਂ ਹਿਡਨ ਰੱਖਿਆ ਵੀ ਜੀ, ਪੈਨਲਿੰਗ ਦੇ ਵਿੱਚ ਡਿਜ਼ਾਈਨ ਕੀਤਾ।
ਠੀਕ ਹੈ ਜੀ।
ਇਹਦੇ 'ਚ ਓਨਲੀ ਡਬਲਯੂ ਸੀ ਐਂਡ ਆਪਣਾ ਬੇਸਨ ਏਰੀਆ ਜੀ।
ਜੀ ਸਰ।
ਤੇ ਇਹਦੇ 'ਚ ਇੱਕ ਖਾਸੀਅਤ ਹੋਰ ਹੈ ਜੀ, ਤੁਸੀਂ ਦੇਖ ਰਹੇ ਹੋਵੋਗੇ ਜਿਹੜੀ ਇਹਦੀ ਟੈਪ ਹੈ ਆਪਾਂ ਸੀਲਿੰਗ ਮਾਊਂਟਡ ਰੱਖੀ ਹੈ ਜੀ।
ਬਹੁਤ ਸੋਹਣੀ ਆ ਬਾਈ ਜੀ, ਹੈ ਨਾ ਮਤਲਬ।
ਆਪਣੀ ਸੀਲਿੰਗ ਦੇ ਵਿੱਚੋਂ ਆਪਣੀ ਇਹਦੀ ਟੈਪ ਹੈਂਗ ਕੀਤੀ ਹੋਈ ਹੈ ਜੀ।
ਠੀਕ ਹੈ ਜੀ।
ਬਹੁਤ ਹੀ ਵਧੀਆ ਤੇ ਬਹੁਤ ਸੋਹਣੇ ਤਰੀਕੇ ਨਾਲ ਹਰ ਇੱਕ ਚੀਜ਼ ਦੇ ਵਿੱਚ ਮਤਲਬ ਕੁਝ ਨਾ ਕੁਝ ਵੱਖਰਾ ਤੇ ਯੂਨੀਕ ਦੇਖਣ ਨੂੰ ਮਿਲੂਗਾ।
ਜੀ।
ਤੇ ਇੱਧਰ ਰਾਈਟ ਹੈਂਡ ਸਾਈਡ ਤੇ ਬਾਈ ਜੀ
ਹਾਂਜੀ, ਇਹ ਆਪਣਾ ਇੱਕ ਨੈਚੁਰਲ ਆਪਣਾ ਗ੍ਰੀਨ ਏਰੀਆ ਛੋਟਾ ਜਿਹਾ ਪਲਾਨ ਕੀਤਾ ਵੀ ਆਪਾਂ ਲੌਬੀ ਦੇ ਵਿੱਚ ਬੈਠੇ ਆਪਾਂ ਨੂੰ ਬੰਦ ਨਾ ਮਹਿਸੂਸ ਹੋਵੇ, ਆਪਣਾ ਗ੍ਰੀਨਰੀ ਨੂੰ ਆਪਾਂ ਮਾਈਂਡ ਦੇ ਵਿੱਚ ਰੱਖ ਕੇ ਵੀ ਪ੍ਰੋਪਰ ਆਪਾਂ ਨੂੰ ਗ੍ਰੀਨਰੀ ਦਾ ਫਰੈਸ਼ ਫੀਲ ਕਰੇ, ਤਾਂ ਹਾਂਜੀ, ਇੱਕ ਗ੍ਰੀਨ ਏਰੀਆ ਪਲਾਨ।
ਵੀ ਬੰਦਾ ਫਰੈਸ਼ ਫੀਲ ਕਰੇ ਹੀ।
Then ਇਹਦੇ ਨਾਲ ਹੀ ਆਪਣੀ ਲਿਫਟ ਆ ਜਾਂਦੀ ਹੈ ਜੀ, ਫਾਈਵ ਪੈਸੇਂਜਰ ਆਪਾਂ ਲਿਫਟ ਇੱਥੇ ਦਿੱਤੀ ਹੈ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ। ਤੇ ਇਹ ਵੀ ਸਾਰੇ ਮਤਲਬ ਜੋ ਵੀ ਮੈਂ ਦੇਖ ਰਿਹਾ ਜੀ, ਅਸੈਸਰੀ ਲੱਗੀ ਜਾਂ ਲਿਫਟ ਲੱਗੀ, ਸਾਰੇ ਬ੍ਰਾਂਡਡ ਚੀਜ਼ਾਂ
ਹਾਂਜੀ, ਟੋਟਲੀ A to Z ਆਪਾਂ ਇਹਦੇ 'ਚ ਬ੍ਰਾਂਡਡ ਹੀ ਪ੍ਰੋਡਕਟਸ ਯੂਜ਼ ਕੀਤੇ ਨੇ ਜੀ।
ਜੀ। ਤੇ ਸਰ ਹੁਣ ਜੇ ਗੱਲ ਕਰੀਏ ਪ੍ਰੋਪਰ ਵੀ ਫੈਮਿਲੀ ਲੌਂਜ ਆ ਗਿਆ ਜੀ।
ਹਾਂਜੀ ਜੀ ਜੀ, ਇਹ ਫੈਮਿਲੀ ਲੌਬੀ ਆ ਜਾਂਦੀ ਹੈ ਤੇ ਇਹ ਫੈਮਿਲੀ ਲੌਬੀ ਦੇ ਵਿੱਚ ਵੀ ਜਿੱਦਾਂ ਤੁਸੀਂ ਫਰਨੀਚਰ ਦੇਖ ਰਹੇ ਹੋਵੋਗੇ, ਰਾਇਲ ਔਰ ਕਲਾਸੀਕਲ ਲੁੱਕ ਦੇ ਵਿੱਚ ਹੀ ਆਪਾਂ ਇਹਦਾ ਫਰਨੀਚਰ ਚੂਜ਼ ਕੀਤਾ।
ਜੀ ਜੀ,
Then front side ਆਪਣੇ ਕੋਲ ਟੀਵੀ ਪੈਨਲ ਆ ਜਾਂਦਾ।
ਠੀਕ ਹੈ ਜੀ,
ਜਿੱਦਾਂ ਕਿ ਹਲੇ ਇਹਦੇ 'ਚ ਕੁਛ ਆਪਣਾ ਕੰਮ ਪੈਂਡਿੰਗ ਹੈ, ਕੁਛ ਲੂਜ਼ ਫਰਨੀਚਰ ਰੂਮਸ ਦਾ ਹੋ ਗਿਆ ਔਰ ਟੀਵੀ ਵਗੈਰਾ, ਇਹ ਚੀਜ਼ ਅਸੀਂ ਆਰਡਰ ਕੀਤਾ ਹੋਇਆ ਤੇ ਇਹ ਚੀਜ਼ਾਂ ਹਲੇ ਲੱਗ ਜਾਣਗੀਆਂ ਕੁਛ ਟਾਈਮ ਦੇ ਵਿੱਚ
ਠੀਕ ਹੈ ਸਰ ਜੀ। ਤੇ ਇੱਧਰ ਵੀ ਡਬਲ ਹਾਈਟ ਤੇ ਆ ਗਿਆ ਜੀ, ਜਿਵੇਂ ਝੂਮਰ ਉਧਰ ਸਟੇਅਰ ਦੇ ਬੈਕ ਸਾਈਡ ਦਿੱਤਾ, ਇੱਧਰ ਵੀ ਉਹ ਸੇਮ ਪੈਟਰਨ।
ਜੀ। ਹਾਂਜੀ, ਸੇਮ ਡਿਜ਼ਾਈਨ ਦਾ ਇੱਕ ਆਪਣੀ ਸਟੇਅਰ ਦੇ ਉੱਪਰ ਆ ਗਿਆ, ਦੂਸਰਾ ਆਪਣੀ ਫੈਮਿਲੀ ਲੌਬੀ ਦੇ ਵਿੱਚ ਸਿਟਿੰਗ ਦੇ ਉੱਪਰ ਆਪਾਂ ਸ਼ੈਂਡਲੀਅਰ ਪਲਾਨ ਕੀਤਾ ਜੀ।
ਬਿਲਕੁਲ ਸਰ। ਤੇ ਸਰ ਗ੍ਰੀਨਰੀ ਦਾ ਇੱਕ ਪਾਰਟ ਇੱਧਰ ਵੀ ਰੱਖਿਆ ਜੀ।
ਹਾਂਜੀ, ਜਿੱਦਾਂ ਆਪਣਾ ਫਰੰਟ ਤੇ ਨੈਚੁਰਲ ਗ੍ਰੀਨਰੀ ਮਿਲ ਗਈ ਔਰ ਸੈਂਟਰ ਦੇ ਵਿੱਚ ਮਿਲ ਗਈ, ਤਾਂ ਸਾਡੇ ਕੋਲ ਇਹ ਕਿਚਨ ਪਾਰਟ ਸੀਗਾ। ਕਿਚਨ ਦੇ ਵਿੱਚ ਇਹ ਸੀ ਸਾਨੂੰ ਵੀ ਕਿਚਨ ਦੇ ਵਿੱਚ ਮਤਲਬ ਲੇਡੀਜ਼ ਨੂੰ ਕੰਮ ਕਰਦੇ ਬੋਰੀਅਤ ਨਾ ਮਤਲਬ ਫੀਲ ਹੋਵੇ, ਤਾਂ ਉਸ ਚੀਜ਼ ਨੂੰ ਮਾਈਂਡ 'ਚ ਰੱਖਦੇ ਹੋਏ ਇੱਥੇ ਇੱਕ ਆਪਾਂ ਬੁੱਧਾ ਜੀ ਪਲਾਨ ਕੀਤੇ ਔਰ ਇਹਨੂੰ ਆਪਾਂ ਗ੍ਰੀਨ ਵਾਲ ਡਿਜ਼ਾਈਨ ਕੀਤੀ ਹੈ।
ਜੀ ਠੀਕ ਹੈ ਜੀ। ਜੀ ਜੀ,
ਇਹ ਇੱਕ ਬੇਸਿਕਲੀ ਡਕਟ ਸੀਗੀ, ਇੱਥੋਂ ਸਾਡੀਆਂ ਪਾਈਪਸ ਜਾ ਰਹੀਆਂ ਨੇ ਤੇ ਅਸੀਂ ਡਕਟ ਨੂੰ ਡਬਲ ਉਹਦੇ ਵਿੱਚ ਇੱਕ ਬਿਊਟੀਫਾਈ ਕਰ ਲਿਆ ਤੇ ਹਾਂਜੀ ਜੀ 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 ਜੀ
ਠੀਕ ਹੈ ਜੀ। ਕਰ ਲਿਆ ਤੇ ਜੇ ਕੱਲ੍ਹ ਨੂੰ ਕੋਈ ਪ੍ਰੋਬਲਮ ਹੁੰਦੀ ਤਾਂ ਇੱਥੋਂ ਈਜ਼ੀਲੀ ਆਪਾਂ ਉਹਨੂੰ ਠੀਕ ਕਰ ਸਕਦੇ ਹਾਂ ਜੀ। ਸਰ ਬਹੁਤ ਸੋਹਣੇ ਤਰੀਕੇ ਨਾਲ। ਤੇ ਇੱਧਰ ਡਾਈਨਿੰਗ ਆ ਗਿਆ ਜੀ।
ਹਾਂਜੀ, then ਇਹਦੇ ਆਪਣੇ ਕੋਲ ਫੈਮਿਲੀ ਡਾਈਨਿੰਗ ਆ ਜਾਂਦਾ। ਏਟ ਸੀਟਰ ਆਪਣੇ ਆਪ ਤੇ ਡਾਈਨਿੰਗ ਟੇਬਲ ਰੱਖਿਆ ਸੀ। ਇਸ ਸਾਈਡ ਆਪਣਾ ਸਰਵਿਸ ਕਾਊਂਟਰ ਆ ਜਾਂਦਾ ਔਰ ਇਹ ਵੀ ਆਪਾਂ ਡਬਲ ਹਾਈਟ ਡਿਜ਼ਾਈਨ ਕੀਤਾ।
ਜੀ ਜੀ ਸਰ,
ਇਹਦੇ 'ਚ ਵੀ ਆਪਾਂ ਉੱਪਰ ਸ਼ੈਂਡਲੀਅਰ ਔਰ ਇਸ ਵਾਲ ਦੇ ਵਿੱਚ ਆਪਾਂ ਮਿਰਰ ਦਾ ਵਰਕ ਕੀਤਾ ਜੀ।
ਬਹੁਤ ਸੋਹਣਾ ਜੀ। ਮਤਲਬ ਬਾਕੀ ਇੱਕ ਇੱਕ ਚੀਜ਼ ਨਾ ਮਤਲਬ ਸਮਿਟਰੀ ਵਾਈਜ਼ ਦੇਖੀਏ, ਚਾਹੇ ਜੇ ਗੱਲ ਕਰੀਏ ਵੀ ਦੇਖ ਕੇ ਆਨੰਦ ਆਉਂਦਾ ਇੱਕ ਵੀ ਹਰ ਚੀਜ਼, ਕੋਈ ਵੀ ਚੀਜ਼ ਨਾ ਇਸ ਤਰੀਕੇ ਨਾਲ ਵੀ ਜਿਵੇਂ ਕਲਰ ਕੰਬੀਨੇਸ਼ਨ ਜਾਂ ਡਿਜ਼ਾਈਨ ਹਰ ਇੱਕ ਤਰੀਕੇ ਨਾਲ ਇੱਕ ਦੂਜੇ ਨਾਲ ਜੁੜਦਾ ਜੀ।
ਜੀ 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 ਜਿੱਦਾਂ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਆਪਾਂ ਵਾਸਤੂ ਦੇ ਵਿੱਚ ਆਪਾਂ ਇਹਨੂੰ ਪ੍ਰੋਪਰ ਵਾਸਤੂ ਦੇ ਵਿੱਚ ਲੈ ਕੇ ਚੱਲ ਗਏ ਆ, ਤਾਂ ਜਿੱਦਾਂ ਤੁਹਾਨੂੰ ਸਾਊਥ ਫੇਸ ਦੱਸਿਆ ਤਾਂ ਇਸ ਸਾਈਡ ਈਸਟ ਫੇਸ ਆ, ਤਾਂ ਅਸੀਂ ਅਗਰ ਗਲਾਸ ਵੀ ਲਗਾਏ ਨੇ ਤਾਂ ਈਸਟ ਵਾਲ ਦੇ ਉੱਪਰ ਲਗਾਏ ਨੇ, ਵਾਸਤੂ ਨੂੰ ਮਾਈਂਡ ਦੇ ਵਿੱਚ ਰੱਖਦੇ ਹੋਏ ਪ੍ਰੋਪਰ ਅਸੀਂ ਪਲਾਨ ਕੀਤਾ, ਜੋ ਡਿਜ਼ਾਈਨ ਵੀ ਕੀਤਾ।
ਜੀ ਜੀ, ਠੀਕ ਹੈ ਜੀ, ਠੀਕ ਹੈ ਜੀ। ਤੇ ਇੱਧਰ ਸਰ ਸੈਕਿੰਡ ਰੂਮ ਇੱਧਰ ਆ ਜਾਂਦਾ।
ਹਾਂਜੀ, ਇਹ ਸੈਕਿੰਡ ਬੈੱਡਰੂਮ ਆ ਗਿਆ ਜੀ,
ਠੀਕ ਹੈ, ਇਹਦੇ ਬਿਲਕੁਲ ਆਪੋਜ਼ਿਟ ਹੈਗੀ ਕਿਚਨ ਜੀ।
ਕਿਚਨ ਆ ਗਈ। ਹਾਂਜੀ
ਜੀ ਸਰ ਜੇ ਗੱਲ ਕਰੀਏ ਸਭ ਤੋਂ ਖਾਸ ਹੁੰਦਾ ਲੇਡੀਜ਼ ਲਈ ਕਿਚਨ ਤੇ ਕਿ
ਹਾਂਜੀ, ਕਿਚਨ ਨੂੰ ਆਪਾਂ ਘਰ ਦਾ ਦਿਲ ਮੰਨਦੇ ਆ ਵੀ ਇਹ ਹਾਰਟ ਹੈ ਘਰ ਦਾ, ਤਾਂ ਮੋਸਟਲੀ ਲੇਡੀਜ਼ ਨੇ ਜੋ ਉਹ ਮੋਸਟਲੀ ਟਾਈਮ ਉਹ ਕਿਚਨ ਦੇ ਵਿੱਚ ਹੀ ਉਹਨਾਂ ਨੇ ਸਪੈਂਡ ਕਰਨਾ ਹੁੰਦਾ, ਤਾਂ ਉਸ ਚੀਜ਼ ਨੂੰ ਆਪਾਂ ਮਾਈਂਡ ਦੇ ਵਿੱਚ ਰੱਖਦੇ ਹੋਏ ਕਿਚਨ ਡਿਜ਼ਾਈਨ ਕੀਤੀ ਹੈ।
ਜੀ। ਠੀਕ ਹੈ ਜੀ।
ਇਹ
ਕਿਚਨ ਦਾ ਕਲਰ ਵੀ ਮਤਲਬ ਸਟੀਲ ਗ੍ਰੇ, ਜੇ ਗ੍ਰੇ ਕਹਦੀ ਹੈ ਨਾ?
ਹਾਂਜੀ, ਗ੍ਰੇ।
ਬਿਲਕੁਲ
ਜਿੱਦਾਂ ਪੱਥਰ ਦੇ ਵਿੱਚ ਵੀ ਆਪਾਂ ਨੂੰ ਗ੍ਰੇ ਬੇਜ ਕਲਰ ਦਾ ਇਫੈਕਟ ਸੀ, ਤਾਂ ਉਹ ਪੱਥਰ ਤੋਂ ਹੀ ਆਪਣਾ ਸਟਾਰਟ ਹੁੰਦਾ ਸਭ ਕੁਝ, ਤੇ ਉਸੇ ਚੀਜ਼ ਨੂੰ ਧਿਆਨ 'ਚ ਰੱਖਦੇ ਹੋਏ ਆਪਾਂ ਗ੍ਰੇ ਕਲਰ ਚੂਜ਼ ਕੀਤਾ ਸੀ ਕਿਚਨ ਦੇ ਲਈ ਵੀ, ਔਰ ਗ੍ਰੇ ਕਲਰ ਅੱਜ ਦੇ ਟਾਈਮ ਦੇ ਵਿੱਚ ਕਾਫੀ ਇਨ ਵੀ ਹੈ।
ਜੀ। ਜੀ ਜੀ ਸਰ।
ਔਰ ਦੂਸਰਾ ਜੋ ਇਹ ਤੁਸੀਂ ਦੇਖ ਰਹੇ ਹੋ, ਆਪਾਂ ਸਾਰਾ ਕੁਝ ਇਨ ਹਾਊਸ ਬਿਲਡ ਕੀਤਾ, ਕੁਝ ਵੀ ਆਪਾਂ ਬਾਹਰੋਂ ਨਹੀਂ।
ਮਤਲਬ ਕਿਸੇ ਫੈਕਟਰੀ ਤੋਂ ਜਾਂ ਬਾਹਰੋਂ ਨਹੀਂ ਆਪਾਂ ਤਿਆਰ ਕੀਤਾ, ਸਾਰਾ ਇਸੇ ਘਰ ਦੇ ਵਿੱਚ ਹੀ ਰੈਡੀ ਹੋਇਆ।
ਨਹੀਂ, ਇਹ ਸਾਰੀ ਕਿਚਨ ਇੱਥੇ ਹੀ ਰੈਡੀ ਹੋਈ ਹੈ। ਹਾਂਜੀ, ਸਾਡੀ ਟੀਮ ਨੇ ਇੱਥੇ ਹੀ ਰੈਡੀ ਕੀਤੀ ਹੈ ਜੀ।
ਠੀਕ ਹੈ ਜੀ, ਬਿਲਕੁਲ। ਤਾਂ ਹੀ ਸਫਾਈ ਦਾ ਪਤਾ ਲੱਗ ਜਾਂਦਾ ਦੋਸਤੋ, ਕਿਉਂਕਿ ਔਨ the spot ਕਿਸੇ ਵੀ ਤਰ੍ਹਾਂ ਦਾ ਕੋਈ ਉਹ ਨਹੀਂ ਰਹਿੰਦਾ ਜੀ, ਤੇ ਹਰ ਤਰ੍ਹਾਂ ਦੀ ਮੈਨੂੰ ਲੱਗਦਾ ਵੀ ਅਸੈਸਰੀ ਜੋ ਵੀ ਇੱਕ।
ਹਾਂਜੀ, ਕੰਪਲੀਟ ਇਹ ਮਾਡੂਲਰ ਕਿਚਨ ਹੈ ਜੀ। ਇਹ ਰੈਫਰੀਜਰੇਟਰ, ਇਨਬਿਲਟ ਰੈਫਰੀਜਰੇਟਰਸ ਨੇ ਜੀ ਸਾਡੇ ਕੋਲ।
ਜੀ।
ਠੀਕ ਹੈ ਜੀ। ਔਰ ਇਸ ਸਾਈਡ ਆਪਣਾ ਪੈਂਟਰੀ ਯੂਨਿਟ ਆ ਜਾਂਦਾ।
ਜੀ ਸਰ।
ਠੀਕ ਹੈ ਜੀ। ਔਰ ਇਹ ਮਾਈਕ੍ਰੋਵੇਵ ਅਵਨ ਹੋ ਗਿਆ, ਆਪਣੀ ਚਿਮਨੀ ਹੌਬ ਹੋ ਗਈ, ਇੰਡਕਸ਼ਨ ਹੋ ਗਿਆ।
ਜੀ। ਜੀ।
ਠੀਕ ਹੈ ਜੀ। ਇਸ ਸਾਈਡ ਆਪਣੇ ਕੋਲੇ ਵੈਜੀਟੇਬਲ ਫਰੂਟ ਸਿੰਕ ਆ ਗਿਆ, ਔਰ ਮੇਨ ਇਹ ਡਰਾਈ ਕਿਚਨ ਦੇ ਨਾਲ ਆਪਣੀ ਆ ਗਈ ਆ ਆਇਲੀ ਕਿਚਨ।
ਜੀ। ਜੀ ਸਰ।
ਔਰ ਇਸ ਸਾਈਡ ਆਪਣੇ ਕੋਲੇ ਮੇਨ ਵਾਸ਼ਿੰਗ ਹੋ ਗਈ।
ਜੀ।
Then ਇੱਥੇ ਆਪਣਾ ਡਿਸ਼ ਵਾਸ਼ਰ ਆ ਜਾਂਦਾ।
ਠੀਕ ਹੈ ਜੀ।
ਠੀਕ ਹੈ ਜੀ। ਔਰ ਇਸ ਸਾਈਡ ਆਪਣਾ ਡੀਪ ਫਰੀਜ਼ਰ।
ਜੀ।
Then kitchen ਦੇ ਨਾਲ, ਆਇਲੀ ਕਿਚਨ ਦੇ ਨਾਲ ਹੀ ਆਪਣਾ ਲਾਂਡਰੀ ਏਰੀਆ ਆ ਜਾਂਦਾ।
ਜੀ, ਵਾਸ਼ਿੰਗ ਏਰੀਆ ਹੈਗਾ ਸਾਰਾ ਜੀ।
ਇੱਥੇ ਆਪਣਾ, ਹਾਂਜੀ, ਵਾਸ਼ਰ ਡਰਾਇਰ ਹੋ ਗਿਆ, ਇੱਥੇ ਇੱਕ ਸਿੰਕ ਹੋ ਗਿਆ, then ਇੱਥੇ ਪ੍ਰੈਸ ਦੇ ਲਈ ਸਪੇਸ ਦਿੱਤੀ ਹੈ ਜੀ।
ਜੀ। ਠੀਕ ਹੈ ਜੀ।
ਔਰ
ਮਤਲਬ ਲੇਡੀਜ਼ ਦਾ ਜੇ ਕਹੀਏ ਸਾਰਾ ਕੰਮ ਇੱਕੋ ਗੇਟ 'ਚ ਐਂਟਰ ਹੋ ਕੇ ਤੇ ਇੱਕੋ ਥਾਂ ਤੇ ਆਪਾਂ ਕੰਪਲੀਟ ਕਰ ਸਕਦੇ ਹਾਂ।
ਹਾਂਜੀ ਜੀ ਜੀ ਜਿੱਦਾਂ ਦੱਸਿਆ ਸੀਗਾ ਵੀ ਆਪਾਂ ਟਾਪ ਫਲੋਰ ਤੇ ਸਰਵੈਂਟ ਦਾ ਏਰੀਆ, ਤਾਂ ਸਰਵੈਂਟ ਏਰੀਆ ਦੇ ਨਾਲ ਆਪਣੇ ਕੋਲੇ ਇੱਥੇ ਕਿਚਨ ਬੈਕ ਸਾਈਡ ਤੋਂ ਆਪਾਂ ਡੋਰ ਰੱਖਿਆ।
ਜੀ। ਜੀ ਸਰ, ਜੇ ਗੱਲ ਕਰੀਏ ਹੁਣ ਸਟੇਅਰ ਦੀ, ਸਟੇਅਰ ਦਾ ਇੱਕ ਬਹੁਤ ਸੋਹਣੀ ਲੁੱਕ ਦਿੱਤੀ ਹੈ।
ਹਾਂਜੀ, ਇਹ ਸਟੇਅਰ ਜਿੱਦਾਂ ਕਿ ਘਰ ਦੀ ਤੁਹਾਨੂੰ ਮੈਂ ਦੱਸਿਆ ਸੱਠ ਫੁੱਟ ਆਪਣੇ ਕੋਲ ਲੈਂਥ ਸੀ, ਤਾਂ ਏਡੀ ਵੱਡੀ ਲੌਬੀ ਦੇ ਵਿੱਚ ਜਿਹਨੂੰ ਕਹਿ ਦਈਏ ਆਪਾਂ ਆਪਣੀ ਪੌੜੀ ਹੈ, ਜੋ ਸਟੇਅਰ ਹੈ, ਘਰ ਦਾ ਮੇਨ ਪਾਰਟ ਹੁੰਦੀ ਹੈ।
ਜੀ। ਸ਼ਿੰਗਾਰ ਹੀ ਹੁੰਦੀ ਹੈ ਜੀ।
ਹਾਂਜੀ ਬਿਲਕੁਲ ਜੀ। ਤਾਂ ਉਸ ਚੀਜ਼ ਨੂੰ ਇਹਨੂੰ ਆਪਾਂ ਮਾਈਂਡ ਦੇ ਵਿੱਚ ਰੱਖਦੇ ਹੋਏ ਤਾਂ ਇਹਨੂੰ ਆਪਾਂ, ਇਹ ਐਮ ਐਸ ਦੀ ਸਟੇਅਰਕੇਸ ਹੈ ਜੀ, ਇਹਨੂੰ ਆਪਾਂ ਰੈਪ ਕੀਤਾ ਵੁਡਨ ਦੇ ਨਾਲ, ਪੀ ਯੂ ਪੇਂਟ ਦੇ ਨਾਲ।
ਜੀ। ਠੀਕ ਹੈ ਜੀ। ਜੀ।
ਟੌਪ ਇਹਦਾ ਆਪਾਂ ਡਾਰਕ ਕਲਰ ਦੇ ਵਿੱਚ ਇਟਾਲੀਅਨ।
ਠੀਕ ਹੈ ਜੀ।
ਔਰ ਤੁਸੀਂ ਦੇਖ ਰਹੇ ਹੋਵੋਗੇ ਮੋਸਟਲੀ ਪੌੜੀਆਂ ਦੇ ਵਿੱਚ ਆਪਣਾ ਗਲਾਸ ਯੂਜ਼ ਕਰਦੇ ਨੇ, ਤਾਂ ਜਿੱਦਾਂ ਅਸੀਂ ਦੱਸਿਆ ਕਲਾਸੀਕਲ ਦੇ ਵਿੱਚ ਗਲਾਸ ਨਹੀਂ, ਤਾਂ ਆਪਾਂ ਇਹਨੂੰ ਜੋ ਇਹਦੀ ਰੇਲਿੰਗ ਹੈ ਉਹ ਵੀ ਆਪਾਂ ਇਹ ਐਸ ਐਸ ਦੀ ਯੂਜ਼ ਕੀਤੀ ਹੈ ਜੀ, ਗੋਲਡਨ ਕਲਰ ਦੇ ਨਾਲ।
ਠੀਕ ਹੈ ਜੀ। ਤੇ ਉੱਪਰ ਸਰ ਇਹ ਕੀ ਆ ਗਈ?
ਇਹ ਵੀ ਆਪਣਾ ਪੀ ਯੂ ਪੇਂਟ ਹੈ ਜੀ।
ਪੀਯੂ ਪੇਂਟ ਆ ਗਿਆ ਸਰ।
ਜੀ
ਜੀ ਸਰ, ਫਸਟ ਫਲੋਰ ਤੇ ਆ ਚੁੱਕੇ ਹਾਂ, ਤੇ ਫਸਟ ਫਲੋਰ ਤੇ ਕੀ ਕੀ ਪਲਾਨ ਆਇਆ ਜੀ?
ਹਾਂਜੀ। ਫਸਟ ਫਲੋਰ ਤੇ ਜੀ ਆਪਾਂ ਤਿੰਨ ਬੈੱਡਰੂਮ ਦਿੱਤੇ ਨੇ, ਤੇ ਇੱਕ ਆਪਣਾ ਹੋਮ ਥੀਏਟਰ ਕਮ ਬਾਰ ਹੋ ਗਿਆ, ਇੱਕ ਆਪਾਂ ਜਿਮ ਦੇ ਲਈ ਐਕਸਰਸਾਈਜ਼ ਦੇ ਲਈ ਸਪੇਸ ਦਿੱਤਾ, ਜਿਮ ਏਰੀਆ ਦਿੱਤਾ।
ਜੀ। ਜੀ। ਜੀ।
ਜਿੱਦਾਂ ਕਿ ਗਰਾਊਂਡ ਫਲੋਰ ਤੇ ਸੇਮ ਆਪਣਾ ਪਾਊਡਰ ਟਾਇਲਟ ਜੋ ਡਿਜ਼ਾਈਨ ਸੀ ਆਪਾਂ ਪੈਨਲਿੰਗ ਦੇ ਵਿੱਚ ਸੇਮ ਆਪਾਂ ਫਸਟ ਫਲੋਰ ਤੇ ਐਜ਼ it is ਲੈ ਕੇ ਚੱਲੇ ਹਾਂ। ਉਸ ਸਾਈਡ ਆਪਣੀ ਸੇਮ ਲਿਫਟ ਆ ਜਾਂਦੀ ਹੈ।
ਠੀਕ ਹੈ, ਇੱਧਰ ਲਿਫਟ ਹੈ। ਠੀਕ ਹੈ ਜੀ।
ਔਰ ਜਿੱਦਾਂ ਆਪਾਂ ਗਰਾਊਂਡ ਫਲੋਰ ਤੋਂ ਆਪਾਂ ਗ੍ਰੀਨਰੀ ਦਾ ਵਿਊ ਆਪਾਂ ਦੇਖ ਰਹੇ ਸੀ, ਇਸੇ ਤਰ੍ਹਾਂ ਆਪਾਂ ਫਸਟ ਫਲੋਰ ਤੋਂ ਇੱਥੋਂ ਆਪਾਂ ਗ੍ਰੀਨਰੀ ਦਾ ਵਿਊ ਮਿਲੇਗਾ ਆਪਾਂ ਨੂੰ।
ਠੀਕ ਹੈ ਸਰ। ਤੇ ਸਰ ਅੱਗੇ ਚੱਲੀਏ ਜੀ।
ਹਾਂਜੀ
ਤੇ ਸਰ, ਕਿੰਨਾ ਸਮਾਂ ਲੱਗਿਆ ਜੀ ਕੰਪਲੀਸ਼ਨ ਤੇ ਇਹਨੂੰ ਟੋਟਲ?
ਇਹਦੇ ਨਾਲ ਹੀ ਇਹਨੂੰ ਤਕਰੀਬਨ ਦੋ ਸਾਲ ਦਾ ਟਾਈਮ ਲੱਗ ਗਿਆ ਜੀ ਇਹਨੂੰ ਕੰਪਲੀਟ।
ਠੀਕ ਹੈ ਜੀ।
ਹਾਂਜੀ।
ਜੀ
ਇਸ ਸਾਈਡ ਆਪਣੇ ਕੋਲ ਜਿਮ ਆ ਜਾਂਦਾ ਜੀ।
ਜੀ
ਜੀ, ਇਹ ਜਿਮ ਏਰੀਆ ਰਬਰ ਫਲੋਰ ਦੇ ਨਾਲ ਆਪਾਂ ਇਹਨੂੰ ਡਿਜ਼ਾਈਨ ਕੀਤਾ।
ਪੂਰਾ ਰੋਸ਼ਨੀ ਦਾ ਪ੍ਰਬੰਧ ਰੱਖਿਆ ਜੀ, ਨਾਲੇ ਖੁੱਲੀ ਡੁੱਲੀ ਸਪੇਸ ਵੀ ਸਹੀ ਯੂਜ਼ ਹੋ ਤੇ ਓਪਨ ਫੀਲ ਵੀ ਆ ਰਹੀ ਹੈ ਇੱਕ, ਜਿਵੇਂ ਕਿ ਜਿੰਮ ਵਾਲਾ ਐਟਮੋਸਫੇਅਰ ਚਾਹੀਦਾ ਜੀ।
ਜੀ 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 ਜੀ।
ਤੇ ਇਸ ਤੋਂ ਅੱਗੇ ਸਰ ਜੇ ਗੱਲ ਕਰੀਏ
then ਆਪਣੇ ਕੋਲੇ ਆ ਜਾਂਦਾ ਜੀ ਇਹ ਹੋਮ ਥੀਏਟਰ।
ਜੀ।
ਇਹ ਆਪਣਾ ਹੋਮ ਥੀਏਟਰ ਕਮ ਬਾਰ ਦੀ ਸਪੇਸ ਆ ਗਈ ਹੈ ਜੀ।
ਜੀ, ਕਿਆ ਬਾਤ ਹੈ ਜੀ, ਬਹੁਤ ਸੋਹਣੀ ਲੁੱਕ ਬਣੀ ਹੋਈ ਆ ਤੇ ਤੁਸੀਂ ਦੇਖ ਸਕਦੇ ਹੋ ਤਿੰਨ ਪਲੱਸ ਤਿੰਨ ਛੇ ਐਂਡ ਮਤਲਬ ਦਸ ਬੰਦਿਆਂ ਦੀ ਸਿਟਿੰਗ ਦਿੱਤੀ ਹੋਈ ਹੈ ਨਾ ਜੀ।
ਹਾਂਜੀ ਜੀ।
ਜੀ
ਦਸ ਰਿਕਲਾਈਨਰ, ਬਾਕੀ ਇੱਥੇ ਇੱਕ ਆਪਾਂ ਸੋਫਾ ਵੀ ਰੱਖ ਸਕਦੇ ਹਾਂ।
ਠੀਕ ਹੈ ਜੀ।
ਜੀ। ਇਸ ਸਾਈਡ ਆਪਣਾ ਬਾਰ ਯੂਨਿਟ ਆ ਜਾਂਦਾ ਜੀ। ਇੱਥੇ ਆਪਣੀ ਬੋਟਲਸ ਦੀ ਡਿਸਪਲੇ ਹੋ ਗਈ, ਇੱਥੇ ਆਪਣਾ ਵਾਈਨ ਚਿਲਰ ਆ ਗਿਆ।
ਠੀਕ ਹੈ ਜੀ। ਜੀ
ਇਸ ਸਾਈਡ ਆਪਣੇ ਕੋਲ ਰੈਫਰੀਜਰੇਟਰ ਦੇ ਲਈ ਸਪੇਸ ਹੈ।
ਜੀ
ਇਹ ਆਪਣਾ ਬਾਰ ਕਾਊਂਟਰ ਹੋ ਗਿਆ।
ਠੀਕ ਹੈ ਜੀ। ਪ੍ਰੋਪਰ ਪੂਰੀ ਜੇ ਕਹਿ ਦਈਏ ਵੀ ਲੁੱਕ ਆਉਂਦੀ ਹੈ ਤੇ ਖੁੱਲ੍ਹਾ ਡੁੱਲਾ ਜੇ ਕਹਿ ਦਈਏ, ਅਸਲ ਜਿਹੜਾ ਸਿਨੇਮਾ ਹਾਲ ਬਣਿਆ ਹੁੰਦਾ ਤੇ ਥੀਏਟਰ ਰੂਮ ਬਹੁਤ ਛੋਟਾ ਹੁੰਦਾ ਆਮ ਦੇਖਦੇ ਆ, ਪਰ ਇਹ 'ਚ।
ਜੀ ਜੀ। ਕਲਾਇੰਟ ਦੀ ਇਹੀ ਰਿਕੁਆਇਰਮੈਂਟ ਸੀਗੀ ਜੀ, ਮੈਨੂੰ ਮਤਲਬ ਬਾਹਰ ਜਿੱਦਾਂ ਤੁਸੀਂ ਦੇਖ ਰਹੇ ਹੋਵੋਗੇ ਵੀ ਬਾਹਰ ਆਪਾਂ ਥੋੜ੍ਹੀ ਘੱਟ ਸਪੇਸ ਛੱਡੀ ਸੀ, ਤਾਂ ਕਲਾਇੰਟ ਦਾ ਸੀ ਵੀ ਅੰਦਰੋਂ ਮੈਨੂੰ ਘਰ ਜੋ ਬਹੁਤ ਖੁੱਲ੍ਹਾ ਡੁੱਲਾ ਸਪੇਸ਼ੀਅਸ ਚਾਹੀਦਾ ਘਰ। ਤਾਂ ਉਸ ਚੀਜ਼ ਨੂੰ ਆਪਾਂ ਮਾਈਂਡ 'ਚ ਰੱਖਦੇ ਹੋਏ ਤੁਸੀਂ ਜਿੱਦਾਂ ਦੇਖਿਆ ਹੀ ਆ, ਹਰ ਆਪਣਾ ਬੈੱਡਰੂਮ ਹੋ ਗਿਆ ਜਾਂ ਆਪਣਾ dress cum toilet, walk in closet ਹੋ ਗਿਆ, ਲੌਬੀ ਏਰੀਆ ਹੋ ਗਿਆ, ਉਸੇ ਤਰ੍ਹਾਂ ਆਪਣਾ ਹੋਮ ਥੀਏਟਰ ਹੋ ਗਿਆ।
ਠੀਕ ਹੈ ਜੀ। ਜੀ। ਤੇ ਸਰ
ਇਹਦੇ ਨਾਲ ਆਪਣੇ ਕੋਲੇ ਜੀ ਬਾਲਕਨੀਜ਼ ਆ ਜਾਂਦੀਆਂ ਨੇ। ਇਹ ਛੋਟਾ ਜਿਹਾ ਆਪਣਾ ਟੈਰੇਸ ਹੋ ਗਿਆ।
ਜੀ ਠੀਕ ਹੈ ਜੀ।
ਜਿੱਦਾਂ ਆਪਾਂ ਕੋਈ ਛੋਟੀ ਮੋਟੀ ਪਾਰਟੀ ਹੈ, ਆਪਣੇ ਗੈਟ ਟੂਗੇਦਰ ਆ, ਤਾਂ ਆਪਾਂ ਬਾਹਰ ਬੈਠ ਕੇ ਕੋਈ ਆਪਣੀ ਡਰਿੰਕਸ ਇੰਜੋਏ ਕਰਨਾ ਚਾਹੀਏ ਤਾਂ ਆਪਾਂ ਇਹ ਟੈਰੇਸ 'ਤੇ ਆਪਾਂ।
ਠੀਕ ਹੈ ਜੀ। ਦੋਸਤਾਂ ਮਿੱਤਰਾਂ ਨਾਲ ਫੈਮਿਲੀ ਨਾਲ ਇੰਜੋਏ ਕਰ ਸਕਦੇ ਜੀ।
ਜੀ
ਤੇ ਬਹੁਤ ਹੀ ਸੋਹਣਾ ਜੇ ਕਹਿ ਦਈਏ ਦੋਸਤੋ, ਮਤਲਬ ਜਿਹੜੇ ਮਿੱਤਰ ਥੀਏਟਰ ਰੂਮ ਬਣਾਉਣਾ ਚਾਹੁੰਦੇ ਆ ਉਹਨਾਂ ਲਈ ਬਹੁਤ ਸੋਹਣੇ ਆਈਡੀਆ ਮਿਲਣੇ ਨੇ ਤੇ ਬਹੁਤ ਸੋਹਣਾ ਖੁੱਲ੍ਹਾ ਡੁੱਲਾ ਇੱਕ ਕਹਿੰਦੇ ਨੇ ਚੰਗੇ ਥੀਏਟਰ ਦੀ ਮਤਲਬ ਜੇ ਕਹਿ ਦਈਏ ਵੀ ਲੁੱਕ ਆ ਰਹੀ ਹੈ ਕਿ ਪ੍ਰੋਪਰ।
ਜੀ ਜੀ।
ਤੇ ਪਰ ਇਹ ਮਾਸਟਰ ਬੈੱਡਰੂਮ ਆ ਗਿਆ ਜੀ ਇੱਧਰ।
ਹਾਂਜੀ, ਇਹ ਆਪਣਾ ਮਾਸਟਰ ਬੈੱਡਰੂਮ ਆਪਣਾ ਸਾਊਥ ਵੈਸਟ ਦੇ ਵਿੱਚ ਇਹ ਸੇਮ ਆਪਣਾ ਮਾਸਟਰ ਬੈੱਡਰੂਮ ਆ ਜਾਂਦਾ।
ਜੀ
ਤੇ ਇਹਦੇ ਨਾਲ ਸੇਮ ਹੀ ਆਪਾਂ ਜੋ ਨੀਚੇ ਸੀਗਾ ਵਾਕ ਇਨ ਕਲੋਜ਼ਟ ਪਲੱਸ ਡਰੈਸ ਆਪਣਾ ਟਾਇਲਟ ਏਰੀਆ, ਉਹ ਆ ਜਾਂਦਾ ਹੈ।
ਜੀ ਜੀ ਸਰ। ਤੇ ਕਲਰ ਆਪਸ਼ਨ ਜਿਵੇਂ ਮੈਂ ਗਰਾਊਂਡ ਫਲੋਰ ਤੇ ਵੀ ਗਈ ਸੀ ਤਾਂ ਬਹੁਤ ਵਧੀਆ ਚੋਇਸ ਹੈ ਕਲਰ ਦੀ।
ਜਿੱਦਾਂ ਆਪਾਂ ਗਰਾਊਂਡ ਫਲੋਰ ਤੇ ਤੁਹਾਨੂੰ ਮੈਂ ਦੱਸਿਆ ਸੀ ਆਪਾਂ ਬੇਜ ਕਲਰ ਦੇ ਵਿੱਚ, ਇਹ ਆਪਾਂ ਗ੍ਰੇ ਥੀਮ ਦੇ ਵਿੱਚ ਲੈ ਕੇ ਚੱਲੇ ਹਾਂ। ਇਹਦੇ ਵਿੱਚ ਤੁਸੀਂ ਦੇਖ ਰਹੇ ਹੋਵੋਗੇ ਗ੍ਰੇ ਦੇ ਨਾਲ ਆਪਾਂ ਪਰਪਲ ਕਲਰ ਦਾ ਟੱਚ ਦਿੱਤਾ ਜੀ।
ਜੀ ਸਰ। ਤੇ ਬਹੁਤ ਹੀ ਸੋਹਣੇ ਤਰੀਕੇ
ਸੇਮ ਲੇਆਊਟ ਇਹਦਾ ਜੋ ਗਰਾਊਂਡ ਫਲੋਰ ਦਾ ਸੀ, ਸੇਮ ਲੇਆਊਟ ਆਪਣਾ ਫਸਟ ਫਲੋਰ ਦਾ। ਨੀਚੇ ਆਪਾਂ ਸੋਨਾ ਬਾਥ ਦੇ ਨਾਲ ਸਟੀਮ ਮਿਲ ਰਿਹਾ ਸੀ, ਇੱਥੇ ਆਪਾਂ ਜਕੂਜ਼ੀ ਪਲਾਨ ਕੀਤਾ ਹੈ ਜੀ।
ਜੀ। ਗੱਲ ਕਰੀਏ ਬਹੁਤ ਸੋਹਣੇ ਤਰੀਕੇ ਨਾਲ ਥੀਏਟਰ ਰੂਮ ਵੀ ਤੇ ਰੂਮ ਵੀ ਫਸਟ ਫਲੋਰ ਤੇ ਡਿਜ਼ਾਈਨ ਕੀਤਾ ਤੇ ਉੱਪਰਲੀ ਲੁੱਕ ਵੀ ਆਪਾਂ ਦੇਖ ਸਕਦੇ ਹਾਂ ਬਹੁਤ ਸੋਹਣੀ ਆਉਂਦੀ ਆ।
ਜੀ ਹਾਂਜੀ।
ਜੀ
ਡਬਲ ਹਾਈਟ ਜੋ ਆਪਣਾ ਗ੍ਰੀਨ ਏਰੀਆ ਸੀ, ਉਹ ਆਪਾਂ ਜਿੱਦਾਂ ਗਰਾਊਂਡ ਫਲੋਰ ਤੋਂ ਆਪਾਂ ਨੂੰ ਉਹਦੀ ਲੁੱਕ ਮਿਲ ਰਹੀ ਹੈ, ਉਸੇ ਤਰ੍ਹਾਂ ਆਪਾਂ ਇਹਨੂੰ ਫਸਟ ਫਲੋਰ ਤੋਂ ਆਪਾਂ ਇਹਦੀ ਲੁੱਕ ਮਿਲ ਰਹੀ ਹੈ।
ਜੀ।
ਪ੍ਰੋਪਰ ਡਬਲ ਹਾਈਟ ਆਪਾਂ ਗ੍ਰੀਨ ਏਰੀਆ ਨੂੰ ਇਹਨੂੰ ਡਿਜ਼ਾਈਨ ਕੀਤਾ।
ਜੀ।
Then ਉਸ ਤੋਂ ਬਾਅਦ ਆਪਣੇ ਕੋਲੇ ਦੋ ਬੈੱਡਰੂਮ ਫਸਟ ਫਲੋਰ ਤੇ ਜੋ ਆਪਣੇ ਰਹਿ ਗਏ ਸੀ, ਡਾਟਰਸ ਔਰ ਸਨਸ ਦਾ ਰੂਮ ਹੈ।
ਜੀ, ਠੀਕ ਹੈ ਜੀ, ਕਿਆ ਬਾਤ ਹੈ ਜੀ। ਮਤਲਬ ਇਹ ਤਾਂ ਇੱਕ,
ਇਸ ਸਾਈਡ ਆਪਣੇ ਕੋਲੇ ਸਨਸ ਰੂਮ ਆ ਜਾਂਦਾ ਜੀ।
ਠੀਕ ਹੈ ਜੀ।
ਜਿੱਦਾਂ ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਸੀ ਕਿ ਆਪਾਂ ਇਹਨੂੰ ਗ੍ਰੇਇਸ਼ ਕਲਰ ਦੇ ਥੀਮ ਦੇ ਵਿੱਚ ਆਪਾਂ ਇਹਨੂੰ ਲੈ ਕੇ ਚੱਲੇ ਹਾਂ ਸਨਸ ਰੂਮ ਦੇ ਜੀ।
ਜੀ। ਤੇ ਬਹੁਤ ਸੋਹਣੇ ਤਰੀਕੇ ਨਾਲ ਸਾਰੇ ਦਾ ਥੀਮ ਤੁਸੀਂ ਦੇਖ ਸਕਦੇ ਹੋ। ਕਲਰ ਬਹੁਤ ਮਤਲਬ ਇਫੈਕਟ ਕਰਦਾ ਹੈਗਾ ਜਦੋਂ ਆਪਾਂ ਕੋਈ ਵੀ ਚੀਜ਼ ਸੋਹਣੀ ਬਣਾਉਣੀ ਆ। ਤੇ ਇੱਧਰ ਤੁਸੀਂ ਡਰੈਸਿੰਗ ਦੇਖ ਸਕਦੇ ਹੋ, ਬਹੁਤ ਸੋਹਣੇ ਤਰੀਕੇ ਨਾਲ ਜਿਹੜੀ ਡਿਜ਼ਾਈਨ ਕੀਤੀ ਹੈ
ਹਾਂਜੀ, ਇਹ ਡਰੈਸ ਕਮ ਟਾਇਲਟ ਆ ਜਾਂਦਾ ਕੰਬਾਈਨਡ। ਇਹਦੇ ਵਿੱਚ ਆਪਣੇ ਕੋਲੇ ਗਲਾਸ ਦੇ ਵਾਰਡਰੋਬਸ ਆ ਜਾਂਦੇ ਨੇ। ਇਸ ਸਾਈਡ ਆਪਣਾ ਸ਼ਾਵਰ ਏਰੀਆ, ਡਬਲਯੂ ਸੀ ਏਰੀਆ ਔਰ ਇਸ ਸਾਈਡ ਆਪਣਾ ਬੇਸਨ ਕਾਊਂਟਰ, ਵੈਨਿਟੀ ਕਾਊਂਟਰ ਆ ਜਾਂਦਾ।
ਜੀ।
ਇਸ ਸਾਈਡ ਆਪਣੇ ਕੋਲੇ ਡਰੈਸਰ ਯੂਨਿਟ ਇਹ ਜੀ।
ਪਲੱਸ ਅਸੈਸਰੀ ਲਈ ਜੀ
ਇਹ ਵੀ ਆਪਾਂ ਫੁੱਲ ਹਾਈਟ ਮਿਰਰ ਦੇ ਨਾਲ ਡਿਜ਼ਾਈਨ ਕੀਤਾ ਵੀ ਆਪਾਂ ਰੈਡੀ ਹੋ ਕੇ ਐਟਲੀਸਟ ਆਪਾਂ ਇੱਕ ਕਿਤੇ ਪਾਰਟੀ ਤੇ ਜਾਣਾ, ਆਪਾਂ ਨੂੰ ਫਾਈਨਲ ਆਪਣੀ ਲੁੱਕ ਪਤਾ ਚੱਲ ਜਵੇ ਜੀ।
ਲੁੱਕ ਪਤਾ ਲੱਗ ਸਕੇ ਜੀ।
ਹਾਂਜੀ, ਵੀ ਆਪਾਂ ਜੀ।
ਸਰ, ਤੇ ਡੋਰ ਵੀ ਮੈਂ ਦੇਖ ਰਿਹਾ ਸਰ, ਸਾਰੇ ਹੀ ਬਹੁਤ ਸੋਹਣੇ ਤਰੀਕੇ ਨਾਲ ਡਿਜ਼ਾਈਨ ਕੀਤੇ ਆ। ਉੱਪਰ ਵਿਨੀਅਰ ਦਾ ਕੰਮ ਹੋਇਆ ਹੋਇਆ ਨਾ ਜੀ?
ਹਾਂਜੀ, ਇਹ ਵਿਨੀਅਰ ਦੇ ਨਾਲ।
ਜੀ।
ਇਹ ਆਪਣੇ ਕੋਲੇ ਜਿੱਦਾਂ ਕਿ ਸਾਰੇ ਬੈੱਡਰੂਮਸ ਨੂੰ, ਫਰੰਟ ਬੈੱਡਰੂਮ ਨੂੰ ਫਰੰਟ ਦਾ ਵਿਊ ਮਿਲ ਰਿਹਾ ਹੈ, ਇਹਨਾਂ ਬੈੱਡਰੂਮਸ ਨੂੰ ਬੈਕ ਤੋਂ ਵਿਊ ਮਿਲ ਰਿਹਾ। ਇਸ ਬੈੱਡਰੂਮ ਨੂੰ ਥੋੜ੍ਹਾ ਜਿਹਾ ਆਪਣੇ ਕੋਲੇ ਡਾਇਰੈਕਟ ਵਿੰਡੋ ਨਹੀਂ ਸੀ, ਤਾਂ ਆਪਾਂ ਨੇ ਜੋ ਆ ਇਹ ਗ੍ਰੀਨ ਏਰੀਆ ਪਲਾਨ ਕੀਤਾ ਸੀ, ਡਕਟ ਕਮ ਗ੍ਰੀਨ ਏਰੀਆ, ਤਾਂ ਇਸ ਬੈੱਡਰੂਮ ਨੂੰ ਆਪਾਂ ਬੋਰਿੰਗ ਨਾ ਹੋਵੇ ਤਾਂ ਉਸ ਚੀਜ਼ ਨੂੰ ਮਾਈਂਡ 'ਚ ਰੱਖ ਕੇ ਆਪਾਂ ਇਹ ਵਾਲ ਡਿਜ਼ਾਈਨ ਕੀਤੀ ਹੈ।
ਜੀ,
ਇਹ ਆਰਟੀਫਿਸ਼ੀਅਲ ਗ੍ਰੀਨਰੀ ਗ੍ਰੀਨਰੀ ਪਲੱਸ ਇਹਦੇ 'ਚ ਪੀਯੂ ਸਟੋਨ ਦੇ ਇਫੈਕਟਸ ਦੇ ਨਾਲ ਆਪਾਂ ਇਹਨੂੰ ਲਾਈਟਿੰਗ ਦੇ ਨਾਲ ਡਿਜ਼ਾਈਨ ਕੀਤਾ।
ਕਿਆ ਬਾਤ ਹੈ ਜੀ। ਤੇ ਅੱਗੇ ਸਰ ਲਾਸਟ ਰੂਮ ਆ ਗਿਆ ਜੀ। ਉਸ ਤੋਂ ਬਾਅਦ ਬੈਠ ਕੇ ਸਰ ਜ਼ਰੂਰ ਡਿਸਕਸ ਕਰਾਂਗੇ ਵੀ ਕੀ ਚਾਰਜਸ ਦੇ ਵਿੱਚ ਇਸ ਤਰੀਕੇ ਦਾ ਇੰਨਾ ਸੋਹਣਾ ਘਰ ਤਿਆਰ ਕਰ ਸਕਦੇ ਹਾਂ ਆਪਾਂ।
ਹਾਂਜੀ, ਇਹ ਜੀ
ਤੇ ਸਮਾਂ ਤੁਸੀਂ ਦੱਸ ਹੀ ਚੁੱਕੇ।
ਇਹ ਇਹ ਫਿਫਥ ਬੈੱਡਰੂਮ ਡਾਟਰਸ ਰੂਮ ਆ ਗਿਆ।
ਹਾਂਜੀ,
ਜਿੱਦਾਂ ਗਰਲਿਸ਼ ਰੂਮ ਨੂੰ ਮਾਈਂਡ 'ਚ ਰੱਖ ਕੇ ਆਪਾਂ ਪਿੰਕ ਕਲਰ ਦੇ ਨਾਲ, ਹਾਂਜੀ, ਟੋਨ ਦੇ ਵਿੱਚ ਇਸ ਡਿਜ਼ਾਈਨ ਕੀਤਾ।
ਥੋੜਾ ਜਿਹਾ ਪਿੰਕਿਸ਼ ਜੀ। ਜੀ, ਤੇ ਬਿਲਕੁਲ ਸੇਮ ਸਨ ਦੇ ਰੂਮ ਵਾਂਗੂ ਡਰੈਸਿੰਗ ਕਮ ਵਾਸ਼ਰੂਮ ਆ ਗਿਆ ਜੀ।
ਹਾਂਜੀ, ਸੇਮ ਇੱਧਰ ਡਰੈਸ ਕਮ ਟਾਇਲਟ ਆ ਗਿਆ।
ਜੀ
ਇਸ ਸਾਈਡ ਆਪਣੀ ਵਾਰਡਰੋਬ ਆ ਗਈ ਗਲਾਸ ਸ਼ਟਰਸ ਦੇ ਨਾਲ। ਇਹ ਆਪਣਾ ਸ਼ਾਵਰ ਕਿਊਬਿਕਲ, ਇਹ ਡਬਲਯੂ ਸੀ ਕਿਊਬਿਕਲ ਔਰ ਇਸ ਸਾਈਡ ਆਪਣਾ ਵੈਨਿਟੀ ਕਾਊਂਟਰ ਔਰ ਇੱਧਰ ਫੁੱਲ ਹਾਈਟ ਦਾ ਆਪਾਂ ਮਿਰਰ ਡਰੈਸਿੰਗ ਦੇ ਨਾਲ ਪਲਾਨ ਕੀਤਾ।
ਜੀ। ਸਰ, ਜੇ ਗੱਲ ਕਰੀਏ ਆਪਾਂ ਟੌਪ ਫਲੋਰ ਤੇ ਆ ਗਏ ਹਾਂ ਜੀ, ਤੇ ਟੌਪ ਫਲੋਰ ਤੇ ਵੀ ਸਰ ਇੱਧਰ ਦਾ ਸਰਵੈਂਟ ਰੂਮ ਆ ਗਿਆ ਜੀ।
ਹਾਂਜੀ, ਇੱਧਰ ਸਰਵੈਂਟ ਦਾ ਏਰੀਆ ਆ ਜਾਂਦਾ। ਸਰਵੈਂਟ ਦੇ ਲਈ ਦੋ ਆਪਣੇ ਬੈੱਡਰੂਮ ਹੋ ਗਏ, ਕਿਚਨ ਏਰੀਆ ਹੋ ਗਿਆ ਸਰਵੈਂਟ ਦਾ, ਵਾਸ਼ਰੂਮ ਏਰੀਆ ਹੋ ਗਿਆ ਔਰ ਉਹ ਆਪਣਾ ਸਟੇਅਰ ਦੇ ਲਈ ਏਰੀਆ ਜੋ ਨੀਚੇ ਤੋਂ ਆਪਣੇ ਕੋਲ ਸਰਵੈਂਟ ਸਟੇਅਰ ਆ ਰਹੀ ਹੈ ਗਰਾਊਂਡ ਤੋਂ ਟਿਲ ਆਪਣਾ ਸੈਕਿੰਡ ਫਲੋਰ ਤੱਕ।
ਜੀ, ਠੀਕ ਹੈ ਜੀ।
ਇਹ ਉਹ ਚੀਜ਼ ਆ ਗਈ ਹੈ।
ਠੀਕ ਹੈ ਜੀ।
ਇਹ ਆਪਣਾ ਜੋ ਡਕਟ ਏਰੀਆ ਸੀਗਾ, ਤੁਹਾਨੂੰ ਆਪਾਂ ਨੀਚੇ ਤੋਂ ਬਿਊਟੀਫਾਈ ਕੀਤਾ ਸੀ।
ਠੀਕ ਹੈ ਜੀ।
ਇੱਥੇ ਐਗਜ਼ੌਸਟਿੰਗ ਹੋ ਗਈ ਆ ਔਰ ਇਹਦੀ ਵੈਂਟੀਲੇਸ਼ਨ ਔਰ ਹੋ ਗਈ ਹੈ।
ਜੀ ਸਰ।
ਇਸ ਸਾਈਡ ਆਪਣਾ ਆ ਜਾਂਦਾ ਜੀ ਸੋਲਰ ਪੈਨਲ ਔਰ ਹਾਂਜੀ, ਲਿਊਮੀਨਸ ਦਾ ਆਪਾਂ ਸੋਲਰ ਪੈਨਲ ਔਰ ਨਾਲ ਇਹਦੇ ਜੈਨਸੈਟ ਦੇ ਲਈ ਸਪੇਸ ਦਿੱਤੀ ਹੈ ਜੀ।
ਇਹ ਲੂਮੀਨਸ ਦਾ ਲੱਗਿਆ ਹੋਇਆ ਜੀ। ਕਿਆ ਬਾਤ ਹੈ ਜੀ। ਕਿਰਲੋਸਕਰ ਦਾ ਜੇ ਗੱਲ ਕਰੀਏ ਜੈਨਸੈਟ ਦਿੱਤਾ ਹੋਇਆ ਤੇ ਇਧਰ ਸ਼ਿੰਗਲਸ ਲੱਗੇ ਹੋਇਆ ਸਰ
ਹਾਂਜੀ, ਫਰੰਟ ਤੇ ਆਪਣਾ ਸ਼ਿੰਗਲਸ ਲੱਗਿਆ ਜੀ।
ਜੀ। ਤੇ ਉੱਪਰ ਸਾਰੇ ਟਾਇਲ ਦਿੱਤੀ ਹੈ, ਮਤਲਬ ਵਾਟਰਪ੍ਰੂਫਿੰਗ ਕਰਕੇ ਵੀ ਛੱਤ ਦੀ ਜਿਹੜੀ
ਜੀ ਹਾਂਜੀ, ਵੀ ਛੱਤ ਆਪਣਾ ਬੋਰਿੰਗ ਨਾ, ਕੱਲ੍ਹ ਨੂੰ ਆਪਣੇ ਘਰ ਦੇ ਵਿੱਚ ਕੋਈ ਛੋਟੀ ਆਪਣਾ ਗੈਟ ਟੂਗੇਦਰ ਹੈ ਤਾਂ ਆਪਾਂ ਪਹਿਲਾਂ ਤੁਸੀਂ ਦੇਖਦੇ ਹੋਵੋਗੇ ਆਪਣੀ ਮਿੱਟੀ ਵਾਲੀ ਟਾਇਲ ਸੀ, ਉਹ ਬਾਰਿਸ਼ ਦੇ ਦਿਨਾਂ ਵਿੱਚ ਬਹੁਤ ਜ਼ਿਆਦਾ ਗੰਦੀ ਹੋ ਜਾਂਦੀ ਸੀ।
ਨਾਰਮਲ ਟਾਇਲਸ ਦੀ ਉਹ ਤੇ ਬਲੈਕਿਸ਼ ਜਿਹਾ ਹੋ ਜਾਂਦਾ ਸੀਗਾ ਜੀ।
ਹਾਂਜੀ, ਇਹ ਦੋ ਬਾਏ ਦੋ ਦੀ ਆਪਾਂ ਟਾਇਲਸ ਦੇ ਨਾਲ ਇਹਨੂੰ ਡਿਜ਼ਾਈਨ ਕੀਤਾ।
ਜੀ। ਤੇ ਵਾਟਰ ਟੈਂਕ ਦਾ ਮੈਂ ਦੇਖ ਰਿਹਾ ਸਰ, ਇਹ ਵੀ ਸਟੀਲ ਦਾ ਲਾਇਆ ਹੋਇਆ ਨਾ ਜੀ?
ਹਾਂਜੀ, ਇਹ ਐਸ ਐਸ ਦਾ ਵਾਟਰ ਟੈਂਕ ਹੈ ਜੀ। ਜੋ ਜੋ ਇਹਦੇ 'ਚ ਮਾਡਰਨ ਘਰ ਦੇ ਵਿੱਚ ਜੋ ਵੀ ਆਪਾਂ ਨੂੰ ਲੇਟੈਸਟ ਫੈਸਿਲਿਟੀਜ਼ ਨੇ, ਇਹਦੇ 'ਚ ਸਾਰੀਆਂ ਦਿੱਤੀਆਂ ਨੇ ਜੀ। ਮੋਸਟਲੀ ਹਰ ਕੋਈ ਇੱਥੇ ਆਪਣਾ ਹੌਟ ਵਾਟਰ ਦੇ ਲਈ ਜੋ ਹੈ ਆਪਣਾ ਹੀਟ ਪੰਪ ਦਿੰਦਾ।
ਜੀ। ਜੀ।
ਇੱਥੇ ਜੋ ਅਸੀਂ ਰੱਖਿਆ hot water plus cold water ਦੇ ਲਈ hot heat pump plus chiller ਹੈ। ਜਿੱਦਾਂ ਕਿ ਗਰਮੀਆਂ ਦੇ ਵਿੱਚ ਪਾਣੀ ਗਰਮ ਹੋ ਜਾਂਦਾ, ਤਾਂ ਆਪਾਂ ਇੱਕ ਉਹਨੂੰ ਉਸ ਟੈਂਪਰੇਚਰ ਉਹਨੂੰ ਮੇਨਟੇਨ ਕਰਕੇ ਤਾਂ ਆਪਾਂ ਨੂੰ ਜੋ ਜਿਸ ਟੈਂਪਰੇਚਰ 'ਤੇ ਆਪਾਂ ਨੂੰ ਪਾਣੀ ਚਾਹੀਦਾ, ਠੰਡਾ ਪਾਣੀ, ਉਹ ਆਪਾਂ ਨੂੰ ਗਰਮੀਆਂ ਦੇ ਵਿੱਚ ਮਿਲੇਗਾ।
ਠੀਕ ਹੈ। ਠੀਕ ਹੈ ਜੀ, ਠੰਡਾ ਦੇ ਵਿੱਚ ਗਰਮ ਮਿਲੇਗਾ
ਔਰ ਦੂਸਰਾ, ਹਾਂਜੀ, ਔਰ ਦੂਸਰਾ ਸੌਫਟਨਰ ਹੋ ਗਿਆ, ਉਹ ਆਪਾਂ ਟੈਰਸ ਦੇ ਉੱਪਰ ਦਿੱਤਾ। ਜਿੱਦਾਂ ਕਿ ਸ਼ੋਰਾ ਬਹੁਤ ਜ਼ਿਆਦਾ ਪਟਿਆਲੇ ਦੇ ਵਿੱਚ ਤਾਂ ਖਾਸ ਕਰਕੇ ਸ਼ੋਰਾ ਬਹੁਤ ਜ਼ਿਆਦਾ, ਅਤੇ ਆਪਾਂ ਗਲਾਸ ਦੇ ਉੱਪਰ ਪਾਣੀ ਦੇ ਦਾਗ ਪੈ ਜਾਂਦੇ ਨੇ, ਤਾਂ ਉਹ ਉਹਨੂੰ ਇੱਥੋਂ ਹੀ ਆਪਣਾ ਟੋਪ ਤੋਂ ਹੀ ਇਹਨੂੰ।
ਜੀ। ਕੰਟਰੋਲ ਕੀਤਾ ਜੀ।
ਹਾਂਜੀ
ਸਰ ਜੇ ਗੱਲ ਕਰੀਏ, ਬਹੁਤ ਸੋਹਣੇ ਤਰੀਕੇ ਨਾਲ ਘਰ ਡਿਜ਼ਾਈਨ ਕੀਤਾ ਹੈਗਾ। ਜਿਹੜੀ ਸਰਵਿਸ ਦੀ ਗੱਲ ਕਰੀਏ ਆਲ ਓਵਰ, ਜਿਵੇਂ ਹੁਣ ਰਾਇਲ ਸਿਟੀ ਪਟਿਆਲਾ ਦੇ ਵਿੱਚ ਬੈਠੇ ਆ, ਆਲ ਓਵਰ ਪੰਜਾਬ ਜਾਂ ਆਲ ਓਵਰ ਇੰਡੀਆ?
ਜੀ ਜੀ ਨਹੀਂ ਜੀ, ਆਪਾਂ ਆਲ ਓਵਰ ਇੰਡੀਆ ਕਰੀਦਾ ਜੀ ਆਪਾਂ ਕੰਮ।
ਠੀਕ ਹੈ ਜੀ। ਜੀ।
ਸ਼ੌਂਕੀ ਕਲਾਇੰਟ ਹੋਵੇ ਕੋਈ, ਹਾਂਜੀ, ਜਿਹਦੀ ਡਿਮਾਂਡ ਹੋਵੇ ਵੀ ਮੈਨੂੰ ਰਾਇਲ ਔਰ ਕਲਾਸੀਕਲ ਜਾਂ ਮਾਡਰਨ ਜਿੱਦਾਂ ਵੀ, ਹਾਂ, ਡਿਫਰੈਂਟ ਚੀਜ਼।
ਠੀਕ ਹੈ ਜੀ। ਜੇ ਕਹਦੇ ਇੱਕ ਵੱਖਰੀ ਚੀਜ਼ ਮਿਲੇ, ਮਤਲਬ
ਔਰ ਮਤਲਬ ਪੈਸੇ ਦੇਖੋ, ਨੋ ਡਾਊਟ, ਜਿੱਦਾਂ ਸਿਆਣੇ ਕਹਿੰਦੇ ਨੇ ਵੀ ਜਿੰਨਾ ਗੁੜ ਪਾਵਾਂਗੇ ਮਿੱਠਾ ਹੋਈ ਜਾਏਗਾ। ਪੈਸਾ ਤਾਂ ਜ਼ਰੂਰ ਲੱਗਦਾ, ਬਟ ਪੈਸੇ ਨੂੰ ਆਪਾਂ ਕਿਸ ਤਰੀਕੇ ਦੇ ਨਾਲ ਲਗਾਉਣਾ, ਉਹ ਚੀਜ਼ ਵੀ ਮਾਇਨੇ ਰੱਖਦੀ ਹੈ।
ਮਤਲਬ ਪੈਸਾ ਲਾ ਕੇ ਪਛਤਾਉਣਾ ਨਹੀਂ ਪਊਗਾ ਜੀ।
ਹਾਂਜੀ, ਇਹ ਇਹ ਚੀਜ਼ ਹੈ, ਤਾਂ ਉਸ ਚੀਜ਼ ਨੂੰ ਆਪਾਂ ਧਿਆਨ ਦੇ ਵਿੱਚ ਰੱਖਦੇ ਹੋਏ ਡਿਜ਼ਾਈਨ ਕਰਦੇ ਹਾਂ ਅਤੇ ਆਪਾਂ ਕਰਦੇ ਪ੍ਰੀਮੀਅਮ ਕੰਮ ਹੀ ਹੈ। ਜੋ ਸਾਡਾ ਸਟਾਰਟਿੰਗ ਪ੍ਰਾਈਸ ਹੈ ਚਾਰ ਹਜ਼ਾਰ ਰੁਪਇਆ ਪਰ ਸਕੇਅਰ ਫੀਟ ਤੋਂ ਆਪਾਂ ਪ੍ਰੋਜੈਕਟ ਸਟਾਰਟ ਕਰਦੇ ਹਾਂ, ਅਤੇ ਜਿੱਦਾਂ ਤੁਹਾਨੂੰ ਪਤਾ ਇਸ ਚੀਜ਼ ਦੇ ਵਿੱਚ ਕੋਈ ਲਿਮਿਟ ਨਹੀਂ ਹੈ।
ਜੀ। ਬਿਲਕੁਲ ਜੀ।
ਤਕਰੀਬਨ ਅਸੀਂ ਅੱਠ ਹਜ਼ਾਰ ਰੁਪਏ ਪਰ ਸਕੇਅਰ ਫੀਟ ਤੱਕ 'ਤੇ ਅਸੀਂ ਡਿਜ਼ਾਈਨ ਕਰ ਚੁੱਕੇ ਹਾਂ, ਅਤੇ ਬਾਕੀ ਜੋ ਕਲਾਇੰਟ ਦੀ ਰਿਕੁਆਇਰਮੈਂਟ, ਕਲਾਇੰਟ ਦੀ ਨੀਡ ਹੈ, ਉਹਦੇ ਅਕੋਰਡਿੰਗ ਆਪਾਂ
ਜੀ।
ਠੀਕ ਹੈ ਜੀ ਸਰ, ਬਹੁਤ ਬਹੁਤ ਧੰਨਵਾਦ ਜੀ, ਬਹੁਤ ਵਧੀਆ ਲੱਗਿਆ, ਬਹੁਤ ਸੋਹਣਾ ਘਰ ਤੁਸੀਂ ਤਿਆਰ ਕੀਤਾ, ਸਾਡੇ ਦਰਸ਼ਕਾਂ ਲਈ ਇੱਕ ਤੋਹਫਾ ਦਿੱਤਾ, ਕਿਉਂਕਿ ਬਹੁਤ ਸਾਰੀਆਂ ਚੀਜ਼ਾਂ ਨਵੀਆਂ ਦੇਖਣ ਨੂੰ ਮਿਲਦੀਆਂ ਨੇ, ਕਿਉਂਕਿ ਇੱਕ ਚੰਗੀ ਗੱਲ ਸਭ ਤੋਂ ਵੱਡੀ ਇਹ ਹੁੰਦੀ ਆ, ਇੱਕ ਨਵੀਂ ਉਮਰ ਦਾ ਇੱਕ ਆਰਕੀਟੈਕਟ ਕਿਹੜੀ ਤਾਂ ਉਹਦਾ ਜਿਹੜਾ ਕਿਸੇ ਕਸਟਮਰ ਦਾ ਸੁਪਨੇ ਦਾ ਘਰ ਬਣਾਇਆ ਹੈਗਾ, ਤਾਂ ਬਖੂਬੀ ਸੁਪਨਿਆਂ ਦੇ ਘਰ ਨੂੰ ਸੁਪਨੇ ਦਾ ਘਰ ਪੂਰਾ ਕੀਤਾ ਹੈਗਾ।
Thank you.
ਤੇ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਤੇ ਤੁਹਾਡੀ ਟੀਮ ਦਾ।
ਠੀਕ।
ਜੀ
ਹਾਂਜੀ, ਜਿੱਦਾਂ ਕਿ ਇਕੱਲਾ ਬੰਦਾ ਕੁਝ ਨਹੀਂ ਕਰ ਸਕਦਾ, ਇਹਦੇ 'ਚ ਜੋ ਮੇਰੀ ਮਿਹਨਤ ਹੈ ਉਹਦੇ ਨਾਲ ਮੇਰੀ ਟੀਮ, ਹੋਲ ਅਲਾਈਨ ਸਪੇਸ ਦੀ ਟੀਮ ਦੀ ਮਿਹਨਤ ਹੈ ਜੀ।
ਜੀ
ਮੇਰੇ ਨਾਲ ਮੇਰਾ ਡਿਜ਼ਾਈਨ ਹੈ, ਡਿਜ਼ਾਈਨ ਨੂੰ ਆਪਾਂ ਇੰਪਲੀਮੈਂਟ ਕਿੱਦਾਂ ਕਰਨਾ ਸਾਈਟ ਦੇ ਉੱਪਰ, ਇਹ ਬਹੁਤ ਵੱਡਾ ਟਾਸਕ ਹੁੰਦਾ।
ਜੀ
ਤਾਂ ਮੇਰੀ ਹੋਲ ਟੀਮ ਨੇ ਮੇਰੇ ਨਾਲ ਮੇਰੀ ਮਦਦ ਕੀਤੀ ਇਸ ਚੀਜ਼ ਦੇ ਵਿੱਚ, ਤਾਂ ਅਸੀਂ ਇਸ ਰਿਜ਼ਲਟ 'ਤੇ ਪਹੁੰਚੇ ਹਾਂ।
ਜੀ ਸਰ, thank you sir, ਬਹੁਤ ਵਧੀਆ ਲੱਗਿਆ ਜੀ।
Thank you.